ਹਾਕੀ ਦੇ ਖਿਡਾਰੀ ਪੈਰਿਸ ਓਲੰਪਿਕ ਦੇ ਵਿੱਚ ਖੇਡਣ ਤੋਂ ਬਾਅਦ ਉਹ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਨਤਮਸਤਕ ਹੋਣ ਦੇ ਲਈ ਪਹੁੰਚੇ।
ਜਦੋਂ ਅੰਮ੍ਰਿਤਸਰ ਗੁਰੂ ਕੀ ਨਗਰੀ ਪਹੁੰਚੇ ਤਾਂ ਸੁਭਾਵਿਕ ਹੈ ਨਤਮਸਤਕ ਹੋਇਆ, ਸ਼ੁਕਰਾਨਾ ਕੀਤਾ ਉਹਨਾਂ ਨੇ ਔਰ ਸ਼ੁਕਰਾਨਾ ਕਰਦਿਆਂ ਉਹਨਾਂ ਨੇ ਜਿਹੜਾ ਹੈਗਾ ਆਪਣੇ ਆਪ ਨੂੰ ਕਿਹਾ ਕਿ ਜੋ ਕੁਝ ਵੀ ਅਸੀਂ ਹਾਂ ਸਾਰਾ ਉਹਨਾਂ ਦੇ ਆਸ਼ੀਰਵਾਦ ਕਰਕੇ, ਗੁਰੂ ਸਾਹਿਬਾਨ ਦਾ ਆਸ਼ੀਰਵਾਦ ਹੈ ਔਰ ਸਾਰੇ ਜਿਹੜੇ ਹੈਗੇ ਆ ਖਿਡਾਰੀ ਜਿੰਨੇ ਹੈ ਉਹ ਸਾਰਿਆਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਕਾਇਦਾ ਬੜਾ ਮਾਣ ਸਤਿਕਾਰ ਕੀਤਾ ਗਿਆ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਆਪ ਹਰਜਿੰਦਰ ਸਿੰਘ ਧਾਮੀ ਆ ਕੇ ਉਹਨਾਂ ਨੇ ਉਹਨਾਂ ਦਾ ਸਨਮਾਨ ਕੀਤਾ, ਆਦਰ ਕੀਤਾ। ਇਸ
ਕਿਹੜੇ ਕਿਹੜੇ ਦੇਸ਼ ਨੂੰ ਕਿੰਨੇ ਕਿੰਨੇ ਤਗਮੇ, ਕਿਹੜਾ ਸੋਨੇ ਦੇ ਤਗਮੇ ਲੈ ਗਿਆ ਤੇ ਕਿਹੜੇ ਚਾਂਦੀ ਦੇ ਤੇ ਕਿਸ ਦੇ ਹਿੱਸੇ ਕਾਂਸੇ ਦੇ ਆਏ?
ਦੋ ਵੱਡੇ ਮੁਲਕ ਦੁਨੀਆ ਭਰ 'ਚ ਅਮਰੀਕਾ ਤੇ ਚਾਈਨਾ, ਦੋਨਾਂ ਨੇ ਚਾਲੀ ਚਾਲੀ ਜਿਹੜੇ ਹੈਗੇ ਗੋਲਡ ਮੈਡਲ ਹੈ, ਯਾਨੀ ਚਾਲੀ ਅਮਰੀਕਾ ਨੇ ਤੇ ਚਾਲੀ ਚਾਈਨਾ ਨੇ, ਐਨ ਬਰਾਬਰ ਭਾਰਤ ਦੀ ਝੋਲੀ 'ਚ ਪਏ ਆ ਕੁੱਲ ਛੇ ਮੈਡਲ।
ਹੂੰ ਹੂੰ
ਇੱਕ ਸੌ ਚਾਲੀ ਕਰੋੜ ਲੋਕ ਔਰ ਛੇ ਮੈਡਲ, ਔਰ ਛੇ ਚੋਂ ਵੀ ਇੱਕ ਜਿਹੜਾ ਚਾਂਦੀ ਦਾ, ਬਾਕੀ ਜਿਹੜੇ ਹੈਗੇ ਕਾਂਸੇ ਦੇ ਮੈਡਲ, ਯਾਨੀ ਗੋਲਡ ਮੈਡਲ ਤਾਂ ਸਾਡੇ ਹੱਥ ਲੱਗਿਆ ਹੀ ਨਹੀਂ।
ਹੂੰ ਜਦੋਂ ਹੜ੍ਹ ਆ ਗਏ ਤਾਂ ਪਾਣੀ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੜ ਗਿਆ, ਲੋਕ ਘਰੋਂ ਬੇਘਰ ਹੋ ਗਏ। ਕੀ ਸਾਡੀਆਂ ਸਰਕਾਰਾਂ ਉਦੋਂ ਧਿਆਨ ਦੇਣਗੀਆਂ?
ਧਿਆਨ ਦੇਣਾ ਚਾਹੀਦਾ। ਦੋ ਮਹੀਨੇ ਪਹਿਲਾਂ ਜਦੋਂ ਖੁਸ਼ਕ ਮੌਸਮ ਹੁੰਦਾ ਤਿਆਰੀਆਂ ਕੀਤੀਆਂ ਜਾ ਸਕਦੀਆਂ। ਹੁਣ ਤਾਂ ਬਾਰਿਸ਼ਾਂ ਹੋ ਰਹੀਆਂ, ਜਿਹੜੇ ਦਰਿਆ ਭਰੇ ਚੱਲ ਰਹੇ ਆ, ਨਾ ਤਾਂ ਉਹਨਾਂ ਨੂੰ ਬੰਨ੍ਹ ਲਾ ਸਕਦੇ, ਨਾ ਉਹਨਾਂ ਦੇ ਬੰਨ੍ਹ ਮਜ਼ਬੂਤ ਕਰ ਸਕਦੇ ਆ।
ਜੀ, ਜੀ।
ਔਰ ਜਿਹੜੀਆਂ ਜਿਹੜੀਆਂ ਨਹਿਰਾਂ ਕਹਿ ਲਈਏ, ਜਿਹੜੀਆਂ ਨਾਲੇ ਕਹਿ ਲਈਏ, ਉਹਨਾਂ ਦੀ ਸਫਾਈ ਕਰਨੀ ਹੈ, ਉਹਨਾਂ ਦੀ ਸਫਾਈ ਨਹੀਂ ਹੁੰਦੀ।
ਜੋਤ ਸਿੰਘ ਸਿੱਧੂ ਫਿਰ ਤੋਂ ਰਾਜਨੀਤੀ ਦੇ ਵਿੱਚ ਵਾਪਸ ਆ ਸਕਦੇ ਨੇ।
ਕ੍ਰਿਕਟ ਦੇ ਮੈਚ ਜਿਹੜੇ ਜਿੱਦਾਂ ਪਹਿਲਾਂ ਉੱਧਰੋਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਸੀ, ਉਹ ਸਮਾਪਤ ਹੋ ਗਈ ਹੈ, ਵਾਪਸ ਆ ਸਕਦੇ ਹੈ। ਪਿਛਲੇ ਦਿਨਾਂ 'ਚ ਉਹ ਆਪਣੇ ਇੱਕ ਸਹਿਯੋਗੀ ਦੇ ਘਰ ਜਿਹੜਾ ਹੈਗਾ ਕੋਈ ਇੱਦਾਂ ਦਾ ਉਹਨਾਂ ਦੇ ਘਰ ਸੋਗ ਵਾਪਰ ਗਿਆ ਸੀ, ਉਹਦਾ ਹਾਲ ਚਾਲ ਪੁੱਛਣ ਵੀ ਗਏ ਹੈ।
ਜੀ।
ਉੱਥੇ ਵੀ ਜਾ ਕੇ ਮੀਡੀਆ ਵਾਲਿਆਂ ਨੇ ਉਹਨਾਂ ਨਾਲ ਗੱਲਬਾਤ ਕੀਤੀ ਹੈ, ਪਰ ਅਜੇ ਕਿਹਾ ਨਹੀਂ ਜਾ ਸਕਦਾ ਕਿ ਕਿਸ ਕਦਰ ਵਾਪਸ ਆਉਂਦੇ ਆ ਕਿ ਨਹੀਂ ਆਉਂਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ। ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ news ਬਿਹਾਈਂਡ news. ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ ਵੱਖੋ ਵੱਖ ਅਖਬਾਰਾਂ ਦੀਆਂ ਸਰਗਰਮੀਆਂ ਤੇ ਕਰਦੇ ਹਾਂ ਉਹਨਾਂ ਤੇ ਵਿਚਾਰ ਚਰਚਾ ਤੇ ਦੱਸਦੇ ਹਾਂ ਤੁਹਾਨੂੰ ਕੀ ਕੁਝ ਚੱਲ ਰਿਹਾ ਖਾਸ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਤੇ ਸੱਤ ਸਮੁੰਦਰ ਪਾਰ ਵੱਖੋ ਵੱਖਰੇ ਮੁਲਕਾਂ ਦੇ ਵਿੱਚ। ਸਾਰੀਆਂ ਹੀ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਜਗਤਾਰ ਸਿੰਘ ਸਿੱਧੂ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਨਵਦੀਪ, ਮਿਹਰਬਾਨੀ ਤੁਹਾਨੂੰ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਜੀ।
ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ।
ਜੀ, ਵੈਸੇ ਤਾਂ ਸਾਡੇ ਸਾਰੇ ਦਰਸ਼ਕ ਜਾਣਦੇ ਨੇ, ਪਰ ਫਿਰ ਵੀ ਕੁਝ ਨਵੇਂ ਜੁੜੇ ਹੁੰਦੇ ਨੇ, ਭਾਵੇਂ ਸੋਸ਼ਲ ਮੀਡੀਆ ਦੇ ਜ਼ਰੀਏ, ਭਾਵੇਂ ਟੈਲੀਵਿਜ਼ਨ ਦੇ ਜ਼ਰੀਏ। ਮੈਂ ਤੁਹਾਨੂੰ ਦੱਸ ਦਵਾਂ ਕਿ ਸਿੱਧੂ ਸਾਹਿਬ ਉਹ ਸ਼ਖਸੀਅਤ ਨੇ ਜੋ ਹਰ ਖਬਰ ਤੇ ਤਿੱਖੀ ਨਜ਼ਰ ਰੱਖਦੇ ਨੇ। ਬਹੁਤ ਸਾਰੇ ਪ੍ਰੋਗਰਾਮਾਂ ਦੇ ਵਿੱਚ ਤੁਸੀਂ ਇਹਨਾਂ ਨੂੰ ਲੀਡਰਾਂ ਦੇ ਨਾਲ ਤਿੱਖੇ ਸਵਾਲ ਜਵਾਬ ਕਰਦੇ ਹੋਏ ਵੇਖਦੇ ਹੋ ਤੇ ਇਸ ਪ੍ਰੋਗਰਾਮ ਦਾ ਵੀ ਹਿੱਸਾ ਰਹਿੰਦੇ ਨੇ, ਕਿਉਂਕਿ ਅਸੀਂ ਚਾਹੁੰਦੇ ਹੁੰਦੇ ਹਾਂ ਕਿ ਹਰ ਪ੍ਰੋਗਰਾਮ ਦੇ ਜ਼ਰੀਏ ਦਰਸ਼ਕਾਂ ਤੱਕ ਸਹੀ ਤੇ ਸਟੀਕ ਜਾਣਕਾਰੀ ਪਹੁੰਚਾਈ ਜਾਵੇ। ਜੇ ਅੱਜ ਦੀਆਂ ਖਬਰਾਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਦੀਆਂ ਖਬਰਾਂ ਵੀ ਹਰ ਵਾਰ ਦੀ ਤਰ੍ਹਾਂ ਅਹਿਮ ਰਹਿਣ ਵਾਲੀਆਂ ਨੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਸਾਡੇ ਹਾਕੀ ਦੇ ਖਿਡਾਰੀਆਂ ਬਾਰੇ। ਹਾਕੀ ਦੇ ਖਿਡਾਰੀ ਪੈਰਿਸ ਓਲੰਪਿਕ ਦੇ ਵਿੱਚ ਖੇਡਣ ਤੋਂ ਬਾਅਦ ਉਹ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਨਤਮਸਤਕ ਹੋਣ ਦੇ ਲਈ ਪਹੁੰਚੇ, ਜਿੱਥੇ ਉਹਨਾਂ ਨੇ ਵਾਹਿਗੁਰੂ ਦਾ ਸ਼ੁਕਰਾਨਾ ਵੀ ਕੀਤਾ। ਕੀ ਕਹਿਣਾ ਚਾਹੋਗੇ?
ਨਵਦੀਪ, ਬਿਲਕੁਲ, ਵੈਸੇ ਤਾਂ ਦੁਨੀਆ ਭਰ ਦੇ ਜਿਹੜੇ ਲੋਕ ਹੈਗੇ ਆ ਉੱਥੇ ਆ ਕੇ ਨਤਮਸਤਕ ਹੁੰਦੇ ਆ, ਵੱਖ-ਵੱਖ ਧਰਮਾਂ ਦੇ ਆਉਂਦੇ ਆ, ਪਰ ਜਦੋਂ ਆਪਾਂ ਹਾਕੀ ਦੀ ਗੱਲ ਕਰਦੇ ਹਾਂ ਤਾਂ ਵੱਡਾ ਪਿਛੋਕੜ ਦਾ ਪੰਜਾਬ ਨਾਲ ਹੀ ਜੁੜਿਆ ਹੋਇਆ। ਆਪਾਂ ਅੱਗੇ ਵੀ ਕਹਿੰਦੇ ਹਾਂ ਕਿ ਦਸ ਖਿਡਾਰੀ ਘੱਟੋ ਘੱਟ ਪੰਜਾਬ ਦੇ ਹੈ, ਤੇ ਹੁਣ ਜਦੋਂ ਅੰਮ੍ਰਿਤਸਰ ਗੁਰੂ ਕੀ ਨਗਰੀ ਪਹੁੰਚੇ ਤਾਂ ਸੁਭਾਵਿਕ ਹੈ ਨਤਮਸਤਕ ਹੋਇਆ, ਸ਼ੁਕਰਾਨਾ ਕੀਤਾ ਉਹਨਾਂ ਨੇ।
ਹੂੰ
ਔਰ ਸ਼ੁਕਰਾਨਾ ਕਰਦਿਆਂ ਉਹਨਾਂ ਨੇ ਜਿਹੜਾ ਹੈਗਾ ਆਪਣੇ ਆਪ ਨੂੰ ਕਿਹਾ ਕਿ ਜੋ ਕੁਝ ਵੀ ਅਸੀਂ ਹਾਂ ਸਾਰਾ ਉਹਨਾਂ ਦੇ ਆਸ਼ੀਰਵਾਦ ਕਰਕੇ, ਗੁਰੂ ਸਾਹਿਬਾਨ ਦਾ ਆਸ਼ੀਰਵਾਦ ਹੈ, ਔਰ ਸਾਰੇ ਜਿਹੜੇ ਹੈਗੇ ਆ ਖਿਡਾਰੀ ਜਿੰਨੇ ਹੈ ਉਹ ਸਾਰਿਆਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਕਾਇਦਾ ਬੜਾ ਮਾਣ ਸਤਿਕਾਰ ਕੀਤਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਆਪ ਹਰਜਿੰਦਰ ਸਿੰਘ ਧਾਮੀ ਆ ਕੇ ਉਹਨਾਂ ਨੇ ਉਹਨਾਂ ਦਾ ਸਨਮਾਨ ਕੀਤਾ, ਆਦਰ ਕੀਤਾ। ਇਸ ਤੋਂ ਇਲਾਵਾ ਅੰਮ੍ਰਿਤਸਰ ਦੇ ਲੋਕਾਂ ਨੇ ਵੀ ਵੱਡੀ ਗਿਣਤੀ 'ਚ ਉਹਨਾਂ ਦਾ ਸਤਿਕਾਰ ਕੀਤਾ, ਆਓ ਭਗਤ ਕੀਤੀ। ਸੋ ਅੰਮ੍ਰਿਤਸਰ ਗੁਰੂ ਕੀ ਨਗਰੀ 'ਚ ਇੱਕ ਵੱਖਰੀ ਕਿਸਮ ਦਾ ਮਾਹੌਲ ਬਣਿਆ ਸੀ ਜਦੋਂ ਸਾਡੇ ਖਿਡਾਰੀ ਉੱਥੇ ਗਏ ਹੈ। ਇੱਕ ਤਾਂ ਵੱਡੀ ਗੱਲ ਹੈ ਕਿ ਦੁਨੀਆ ਭਰ 'ਚ ਉਹਨਾਂ ਨੇ ਨਾਂ ਉੱਚਾ ਕੀਤਾ ਹੈ ਪੰਜਾਬੀਆਂ ਦਾ, ਆਪਣੇ ਮੁਲਕ ਦਾ, ਤੇ ਹੁਣ ਫਿਰ ਉਸ ਨਗਰੀ 'ਚ ਗਏ ਹੈ ਜਿੱਥੇ ਆ ਕੇ, ਜਿੱਦਾਂ ਮੈਂ ਕਿਹਾ ਕਿ ਦੁਨੀਆ ਭਰ ਤੋਂ ਲੋਕ ਨਤਮਸਤਕ ਹੁੰਦੇ ਆ, ਕਿ ਜਦੋਂ ਸਾਡੇ ਖਿਡਾਰੀ ਉੱਥੇ ਆ ਕੇ ਆਪਣਾ ਵੱਡਾ ਮੈਡਲ ਜਿਹੜਾ ਵੱਡਾ ਨਾਮ ਉੱਚਾ ਕਰਕੇ ਵਾਪਸ ਆਏ, ਤਾਂ ਸੁਭਾਵਿਕ ਹੈ ਉਹਨਾਂ ਦਾ ਨਤਮਸਤਕ ਹੋਣਾ।
ਹੂੰ
ਤੇ ਅੰਮ੍ਰਿਤਸਰ ਵਾਸੀਆਂ ਦਾ ਵੀ ਸੁਭਾਵਿਕ ਸੀ ਉਹਨਾਂ ਨੂੰ ਗਲ ਨਾਲ ਲਾਉਣਾ, ਉਹਨਾਂ ਦਾ ਸਤਿਕਾਰ ਕਰਨਾ, ਉਹਨਾਂ ਦੀ ਬੱਲੇ ਬੱਲੇ ਕਰਨੀ। ਸੋ ਅੰਮ੍ਰਿਤਸਰ ਦੇ ਇਸ ਕਰਕੇ ਵੀ ਅਹਿਮ ਗੱਲ ਹੈਗੀ ਹੈ ਕਿ ਜਿਹੜਾ ਕੈਪਟਨ ਹੈਗਾ ਆਪਣੀ ਟੀਮ ਦਾ, ਉਹ ਉਸ ਜ਼ਿਲ੍ਹੇ ਨਾਲ ਹੀ ਸੰਬੰਧਿਤ ਹੈ।
ਹੂੰ
ਮਝੈਲ ਆ, ਜਿੱਦਾਂ ਆਪਾਂ ਅਕਸਰ ਕਹਿੰਦੇ ਹਾਂ ਕਿ ਕਪਤਾਨ ਤਾਂ ਹੈ ਹੀ ਹੈ, ਮਝੈਲਾਂ ਦਾ ਕਪਤਾਨ ਹੈ, ਤੇ ਮਝੈਲਾਂ ਨੂੰ ਇੱਕ ਸੁਭਾਅ ਹੁੰਦਾ ਉਹਨਾਂ ਦਾ ਕਿ ਜਿੱਧਰ ਨੂੰ ਤੁਰਦੇ ਆ ਡਟ ਕੇ ਲੜਦੇ ਆ, ਡਟ ਕੇ ਲੜਾਈਆਂ ਲੜਦੇ ਆ ਤੇ ਡਟ ਕੇ ਖੇਡਾਂ ਖੇਡਦੇ ਆ, ਜੋ ਕੰਮ ਕਰਦੇ ਆ ਡਟ ਕੇ ਕਰਦੇ ਆ।
ਜੀ
ਸੋ ਕਪਤਾਨ ਦੀ ਅਗਵਾਈ ਦੇ ਜਿਸ ਤਰ੍ਹਾਂ ਹਾਕੀ ਦੀ ਟੀਮ ਨੇ ਲੜਾਈ ਲੜੀ ਹੈ, ਕਾਂਸੀ ਦਾ ਤਗਮਾ ਜਿੱਤਿਆ, ਬੱਲੇ ਬੱਲੇ ਕਰਾਈ ਹੈ ਦੁਨੀਆ 'ਚ, ਤੇ ਹੁਣ ਅੰਮ੍ਰਿਤਸਰ ਦੇ 'ਚ ਉਹਨਾਂ ਦਾ ਵੱਡਾ ਸਨਮਾਨ ਗੁਰੂ ਕੀ ਨਗਰੀ 'ਚ ਹੋਇਆ।
ਹੂੰ
ਨਵਦੀਪ, ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ।
ਜੀ ਬਿਲਕੁਲ। ਤੇ ਇਸ ਦੇ ਨਾਲ ਹੀ ਆਪਾਂ ਜੇ ਅਗਲੀ ਖਬਰ ਜੋ ਕਿ ਇਸੇ ਨਾਲ ਹੀ ਸੰਬੰਧਿਤ ਹੈ ਉਸ ਤੇ ਝਾਤ ਮਾਰੀਏ ਤਾਂ ਪੈਰਿਸ ਓਲੰਪਿਕ ਖੇਡਾਂ ਦੇ ਵਿੱਚ ਬਹੁਤ ਸਾਰੇ ਦੇਸ਼ਾਂ ਨੇ ਭਾਗ ਲਿਆ, ਵੱਖੋ ਵੱਖਰੇ ਦੇਸ਼ਾਂ ਦੇ ਖਿਡਾਰੀਆਂ ਨੇ ਬਹੁਤ ਸਾਰੇ ਤਗਮੇ ਵੀ ਜਿੱਤੇ। ਤਾਂ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝ ਪਾਈ ਜਾਵੇ ਕਿ ਕਿਹੜੇ-ਕਿਹੜੇ ਦੇਸ਼ ਨੂੰ ਕਿੰਨੇ ਕਿੰਨੇ ਤਗਮੇ, ਕਿਹੜਾ ਸੋਨੇ ਦੇ ਤਗਮੇ ਲੈ ਗਿਆ ਤੇ ਕਿਹੜੇ ਚਾਂਦੀ ਦੇ ਤੇ ਕਿਸ ਦੇ ਹਿੱਸੇ ਕਾਂਸੇ ਦੇ ਆਏ।
ਜੀ ਨਵਦੀਪ, ਵੈਸੇ ਤਾਂ ਲੰਬੀ ਟੈਲੀ ਹੁੰਦੀ ਹੈ ਕਿ ਆਪਾਂ ਜੇ ਸਾਰੀ ਸੂਚੀ ਅੰਕ ਪੜਾਂਗੇ ਤਾਂ ਉਹ ਲੰਬਾ ਹੋ ਜਾਏਗਾ ਸਾਰਾ ਸਿਸਟਮ ਜਿਹੜਾ ਹੈਗਾ, ਪਰ ਜੇ ਮੋਟੇ ਤੌਰ ਤੇ ਆਪਾਂ ਗੱਲ ਕਰੀਏ ਤਾਂ ਦੇਖੋ ਆਪਾਂ ਦੋ ਵੱਡੇ ਮੁਲਕ ਦੁਨੀਆ ਭਰ 'ਚ ਅਮਰੀਕਾ ਤੇ ਚਾਈਨਾ, ਦੋਨਾਂ ਨੇ ਚਾਲੀ ਚਾਲੀ ਜਿਹੜੇ ਹੈਗੇ ਗੋਲਡ ਮੈਡਲ ਹੈ, ਯਾਨੀ ਚਾਲੀ ਅਮਰੀਕਾ ਨੇ ਤੇ ਚਾਲੀ ਚਾਈਨਾ ਨੇ, ਐਨ ਬਰਾਬਰ, ਜਿਵੇਂ ਤੱਕੜੀ ਤੋਲ ਕੇ ਲਿਆ ਜਾਂਦਾ ਨਾ, ਐਨ ਭਿੜੇ ਆ ਬਰਾਬਰ ਦੋਨੇ ਮੁਲਕ, ਔਰ ਚਾਲੀ ਚਾਲੀ ਗੋਲਡ ਮੈਡਲ, ਬਾਕੀ ਮੈਡਲ ਤਾਂ ਉਹਨਾਂ ਨੇ ਜਿੱਤੇ ਹੀ ਜਿੱਤੇ ਆ।
ਹੂੰ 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 ਜੀ
ਤੇ ਆਪਾਂ ਗੱਲ ਕਰ ਲਈ ਹੁਣ ਆਪਣੇ ਮੁਲਕ ਦੀ, ਜਿਹੜਾ ਕਹਿੰਦਾ ਕਿ ਦੁਨੀਆ ਦਾ ਸ਼ਕਤੀਸ਼ਾਲੀ ਮੁਲਕ ਬਣਨ ਜਾ ਰਹੇ ਆ, ਪਤਾ ਨਹੀਂ ਹੁਣ ਕਿਹੜੇ ਫੀਲਡ ਸ਼ਕਤੀਸ਼ਾਲੀ ਬਣਨਗੇ। ਚਲੋ ਇਸ ਤਾਂ ਚਾਹੁੰਦੇ ਹਾਂ ਮੁਲਕ ਦਾ ਨਾਮ ਹੋਵੇ ਤੇ ਸ਼ਕਤੀਸ਼ਾਲੀ ਬਣੇ, ਪਰ ਕਈ ਵਾਰੀ ਜਿਹੜੇ ਤੱਥ ਹੁੰਦੇ ਆ ਨਾ, ਉਹ ਤੱਥ ਤੁਹਾਡੇ ਦਾਅਵਿਆਂ ਨੂੰ ਮੂੰਹ ਚੜਾਉਂਦੇ ਆ। ਹੁਣ ਦੁਨੀਆ ਭਰ ਦਾ ਕੌਮਾਂਤਰੀ ਪੱਧਰ ਦੇ ਉੱਤੇ ਜਦੋਂ ਆਪਾਂ ਓਲੰਪਿਕਸ ਦੀ ਗੱਲ ਕਰਦੇ ਹਾਂ, ਪੈਰਿਸ 'ਚ ਅਜੇ ਇੱਕ ਦਿਨ ਪਹਿਲਾਂ ਹੀ ਜਿਹੜਾ ਹੈਗਾ ਉਹ ਖੇਡ ਸਮਾਰੋਹ ਸਮਾਪਤ ਹੋਇਆ ਤੇ ਭਾਰਤ ਦੀ ਝੋਲੀ 'ਚ ਪਏ ਆ ਕੁੱਲ ਛੇ ਮੈਡਲ।
ਹੂੰ ਹੂੰ
ਇੱਕ ਸੌ ਚਾਲੀ ਕਰੋੜ ਲੋਕ ਔਰ ਛੇ ਮੈਡਲ, ਔਰ ਛੇ ਚੋਂ ਵੀ ਇੱਕ ਜਿਹੜਾ ਚਾਂਦੀ ਦਾ, ਬਾਕੀ ਜਿਹੜੇ ਹੈਗੇ ਕਾਂਸੇ ਦੇ ਮੈਡਲ, ਯਾਨੀ ਗੋਲਡ ਮੈਡਲ ਤਾਂ ਸਾਡੇ ਹੱਥ ਲੱਗਿਆ ਹੀ ਨਹੀਂ।
ਹੂੰ
ਸੋ ਵੱਡੀ ਪੱਧਰ ਤੇ ਜ਼ਿੰਮੇਵਾਰੀ ਸਰਕਾਰਾਂ ਦੀ ਬਣਦੀ ਹੈ, ਕੇਂਦਰ ਸਰਕਾਰ ਹੋਣ, ਸੂਬਿਆਂ ਦੀਆਂ ਸਰਕਾਰਾਂ ਹੋਣ, ਕਿ ਕਿਸ ਕਦਰ ਖਿਡਾਰੀਆਂ ਨੂੰ ਸਹੂਲਤਾਂ ਦਿੰਦੇ ਆ, ਕਿੱਦਾਂ ਉਹਨਾਂ ਦੀ ਪ੍ਰੈਕਟਿਸ ਕਰਾਉਂਦੇ ਆ। ਦੂਜੇ ਮੁਲਕਾਂ ਦੀ ਜਦੋਂ ਗੱਲ ਕਰਦੇ ਆ ਆਪਾਂ ਤਾਂ ਵੱਡੀਆਂ ਵੱਡੀਆਂ ਸਹੂਲਤਾਂ ਉੱਥੇ ਦਿੱਤੀਆਂ ਜਾਂਦੀਆਂ। ਸਾਡੇ ਖਿਡਾਰੀਆਂ ਦੀ ਤਾਂ ਇੱਥੋਂ ਅੰਦਾਜ਼ਾ ਲਾ ਲਓ ਕਿ ਜਦੋਂ ਫੋਗਾਟ ਦੀ ਗੱਲ ਕਰਦੇ ਆ ਤਾਂ ਸਾਡੀ ਜਿਹੜੀ ਨਾਲ ਟੀਮ ਗਈ ਸੀ ਉਹਨੂੰ ਇਹ ਨਹੀਂ ਪਤਾ ਲੱਗਿਆ ਕਿ ਗੋਲਡ ਮੈਡਲ ਜਿੱਤਣ ਵਾਲੀ ਕੁੜੀ ਦਾ ਪੰਜਾਹ ਗ੍ਰਾਮ ਜਾਂ ਸੌ ਗ੍ਰਾਮ weight ਵੱਧ ਰਿਹਾ ਜਾਂ ਘਟ ਰਿਹਾ।
ਹੂੰ
ਇੱਥੋਂ ਅੰਦਾਜ਼ਾ ਲਗਾ ਲਓ ਕਿ ਕਿੰਨੀ ਕਿੰਨੀ ਵੱਡੀ ਅਣਗਹਿਲੀ ਹੋਏਗੀ, ਯਾਨੀ ਇਹ ਇਕੱਲੀ ਇਸ ਗੱਲ ਕਰਕੇ ਪੂਰੀ ਦੁਨੀਆ ਭਰ 'ਚ ਸਾਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਹੁਣ ਜਦੋਂ ਆਪਾਂ ਗੱਲ ਕਹਿ ਰਹੇ ਨੇ ਕਿ ਇੱਕ ਵੀ ਗੋਲਡ ਮੈਡਲ ਨਹੀਂ ਆਇਆ, ਘੱਟੋ ਘੱਟ ਜੇ ਫੋਗਾਟ ਹੀ ਜਿਹੜੀ ਮੁਕਾਬਲੇ ਨੂੰ ਸਿਰੇ ਲਗਾ ਦਿੰਦੀ ਤਾਂ ਗੋਲਡ ਮੈਡਲ ਪੱਕਾ ਉਹਨਾਂ ਨੂੰ ਮਿਲਣਾ ਹੀ ਮਿਲਣਾ ਸੀ।
ਹੂੰ ਜੀ।
ਕਿਉਂ ਨਹੀਂ ਮਿਲਿਆ? ਇਸੇ ਕਰਕੇ ਕਿ ਜਿਹੜੀ ਉਹਨਾਂ ਦੇ ਨਾਲ ਗਈ ਟੀਮ ਸੀ ਉਹਦੀ ਅਣਗਹਿਲੀ ਕਹਿ ਲਓ, ਗੈਰ ਜ਼ਿੰਮੇਵਾਰੀ ਵਾਲੀ ਗੱਲ ਕਹਿ ਲਓ, ਜਾਂ ਸਰਕਾਰਾਂ ਦੀ ਗੈਰ ਜ਼ਿੰਮੇਵਾਰੀ ਕਹਿ ਲਓ ਕਿ ਇਸ ਮਾਮਲੇ ਦਾ ਸੱਚ ਸਾਹਮਣੇ ਹੋਣਾ ਚਾਹੀਦਾ। ਹੁਣ ਬਹੁਤ ਸਾਰੇ ਲੋਕ ਤਾਂ ਇਹ ਵੀ ਸਵਾਲ ਉਠਾ ਰਹੇ ਕਿ ਫੋਗਾਟ ਨਾਲ ਇੱਕ ਤਰ੍ਹਾਂ ਦੀ ਸਾਜ਼ਿਸ਼ ਹੋਈ ਹੈ, ਜਾਣਬੁੱਝ ਕੇ ਇਸ ਤਰ੍ਹਾਂ ਦਾ ਵਰਤਾਰਾ ਹੋਇਆ, ਪਰ ਕਿਉਂ ਹੋਇਆ ਸਾਰਾ ਸਾਹਮਣੇ ਹੋਣਾ ਚਾਹੀਦਾ।
ਹੂੰ
ਜਾਣੀ ਸਾਡੇ ਮੁਲਕ ਦਾ ਸੁਭਾਅ ਹੀ ਵੱਖਰਾ ਸੀ, ਕਹਿੰਦੇ ਆ ਕਿ ਦੁਨੀਆ ਭਰ ਦਾ ਸ਼ਕਤੀਸ਼ਾਲੀ ਮੁਲਕ ਹੈ, ਪਰ ਅਸੀਂ ਖੇਡਾਂ 'ਚ ਵੀ Politics ਕਰਦੇ ਹਾਂ। Politics ਤਾਂ Politics ਕਰਨੀ ਹੀ ਕਰਨੀ ਹੈ, ਸਮਾਜਿਕ ਮੁੱਦਿਆਂ ਤੇ ਵੀ ਕਰਦੇ ਹਾਂ, ਦੇਸ਼ ਦੇ ਵਿਕਾਸ 'ਚ ਵੀ ਕਰਦੇ ਹਾਂ, ਪਾਰਲੀਮੈਂਟ ਦੇ ਅੰਦਰ ਵੀ ਕਰਦੇ ਹਾਂ ਤੇ ਪਾਰਲੀਮੈਂਟ ਦੇ ਬਾਹਰ ਵੀ। Politics ਤੋਂ ਬਗੈਰ ਜਾਣੀ ਅਸੀਂ ਸਾਹ ਹੀ ਨਹੀਂ ਲੈਣਾ ਜਾਣਦੇ। ਤੇ ਦੂਜੇ ਪਾਸੇ ਅਮਰੀਕਾ ਤੇ ਚਾਈਨਾ, ਉੱਥੇ ਦੇਖੋ ਜਿਨ੍ਹਾਂ ਮੁਲਕਾਂ ਨੇ ਚਾਲੀ ਚਾਲੀ ਗੋਲਡ ਮੈਡਲ ਲਏ ਹੋਣ ਤੇ ਅਸੀਂ ਬੈਠੇ ਹਾਂ ਛੇ ਮੈਡਲ ਝੋਲੀ 'ਚ ਪਾ ਕੇ, ਜਿਨ੍ਹਾਂ 'ਚ ਇੱਕ ਵੀ ਸੋਨ ਤਗਮਾ ਨਹੀਂ, ਇੱਕ ਵੀ ਗੋਲਡ ਮੈਡਲ ਨਹੀਂ।
ਹੂੰ
ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇੰਡੀਆ ਦੀ ਪਰਫਾਰਮੈਂਸ ਓਲੰਪਿਕ ਦੇ ਵਿੱਚ ਕੈਸੀ ਹੈ। ਹੁਣ ਅਗਲੀ ਓਲੰਪਿਕਸ ਵੀ ਅਠਾਈ ਦੇ ਵਿੱਚ ਆ ਰਹੀ ਹੈ, ਅਮਰੀਕਾ ਲਾਸ ਐਂਜਲਸ ਹੋਣ ਜਾ ਰਹੀ ਹੈ। ਉੱਥੇ ਦੇਖਿਆ ਜਾਏਗਾ ਕਿ ਹੁਣੇ ਤੋਂ ਤਿਆਰੀਆਂ ਜਿਹੜੀਆਂ ਸ਼ੁਰੂ ਹੋ ਗਈਆਂ, ਕਿਸ ਕਦਰ ਜਿਹੜਾ ਹੈਗਾ ਜਦੋਂ ਅਠਾਈ 'ਚ ਓਲੰਪਿਕਸ ਹੋਣਗੀਆਂ ਤਾਂ ਉੱਥੇ ਭਾਰਤ ਦਾ ਕੀ ਰੋਲ ਹੋਏਗਾ, ਕਿੰਨੇ ਖਿਡਾਰੀ ਗੋਲਡ ਮੈਡਲ ਲੈ ਕੇ ਆਉਣਗੇ। ਉਮੀਦਾਂ ਤਾਂ ਬਹੁਤ ਕੀਤੀਆਂ ਜਾਂਦੀਆਂ, ਪਰ ਨਿਰਭਰ ਕਰਦਾ ਇਸ ਗੱਲ ਤੇ।
ਹੂੰ
ਦੇਖੋ, ਬੜਾ ਅਜੀਬ ਇਤਫਾਕ ਹੈ, ਸਾਡੀ ਜਿਹੜੀ ਲੀਡਰਸ਼ਿਪ ਹੈ, ਪੋਲੀਟੀਕਲ ਲੀਡਰਸ਼ਿਪ, ਉਹ ਇਹ ਤਾਂ ਕਹਿ ਦੇਗੀ ਜੀ ਅਸੀਂ ਐਤਕੀ ਵੀ ਜਿੱਤੇ ਹਾਂ, ਉਨੱਤੀ 'ਚ ਵੀ ਅਸੀਂ ਜਿੱਤਾਂਗੇ, ਹੋ ਸਕਦਾ ਉਨੱਤੀ ਤੋਂ ਅਗਲੇ ਪੰਜ ਸਾਲ ਵੀ ਕਹਿ ਦੇਣ ਅਸੀਂ ਜਿੱਤਾਂਗੇ।
ਹੂੰ ਜੀ।
ਇਹ ਨਹੀਂ ਕਿਸੇ ਨੇ ਵੀ ਕਿਹਾ, ਕਿਸੇ ਦੇ ਮੂੰਹੋਂ ਇਹ ਗੱਲ ਫੁੱਟੀ ਨਹੀਂ ਕਿ ਚਾਲੀ ਮੈਡਲ ਲੈ ਗਿਆ ਅਮਰੀਕਾ ਔਰ ਚਾਲੀ ਮੈਡਲ ਸੋਨੇ ਦੇ ਲੈ ਗਿਆ ਚਾਈਨਾ, ਅਸੀਂ ਵੀ ਅਗਲੀ ਵਾਰੀ ਮੈਡਲ ਲਵਾਂਗੇ। ਪਤਾ ਹੈ ਕਿ ਅਸੀਂ ਕਿੱਥੇ ਖੜੇ ਹਾਂ, ਸੋ ਕਿਸੇ ਦੇ ਮੂੰਹ ਚੋਂ ਗੱਲ ਤੱਕ ਨਹੀਂ ਨਿਕਲਦੀ।
ਹੂੰ ਜੀ।
ਪਰ ਪੋਲੀਟੀਕਲ ਤੌਰ ਤੇ ਜ਼ਰੂਰ ਦਾਅਵੇਦਾਰੀਆਂ ਕਰਦੇ ਆ ਕਿ ਐਤਕੀ ਵੀ ਜਿੱਤੇ, ਅਗਲੀ ਵਾਰੀ ਜਿੱਤਾਂਗੇ, ਉਸ ਤੋਂ ਅਗਲੀ ਵਾਰੀ ਵੀ ਜਿੱਤਾਂਗੇ। ਸੋ ਅਸੀਂ ਤਾਂ ਪੋਲੀਟੀਕਲ ਤੌਰ ਤੇ ਲੜਾਈਆਂ ਲੜਾਈਆਂ ਲੜਨੀਆਂ ਜਾਣਦੇ ਹਾਂ, ਪੋਲੀਟੀਕਲ ਲੜਾਈਆਂ ਲੜਦੇ ਹਾਂ ਅਸੀਂ।
ਹੂੰ ਹੂੰ
ਪਰ ਜਿੱਥੋਂ ਤੱਕ ਸਵਾਲ ਹੈ ਓਲੰਪਿਕਸ 'ਚ ਛੇ ਮੈਡਲ ਚਲੋ ਜਿਨ੍ਹਾਂ ਨੇ ਲਏ ਆ ਉਹਨਾਂ ਦਾ ਤਾਂ ਬਹੁਤ ਸਾਡਾ ਵੀ ਅਸੀਂ ਸਮਝਦੇ ਕਿ ਮਾਣ ਉੱਚਾ, ਬੜਾ ਰਿਕਾਰਡ ਹੈ। ਜਿਵੇਂ ਆਪਾਂ ਹਾਕੀ ਦੀ ਗੱਲ ਕਰਕੇ ਹਟੇ ਹਾਂ, ਉਹਨਾਂ ਨੇ ਤਾਂ ਕਰਕੇ ਦਿਖਾਇਆ ਹੀ ਦਿਖਾਇਆ, ਪਰ ਇੱਕ ਸੌ ਚਾਲੀ ਕਰੋੜ ਲੋਕਾਂ ਦੀ ਜਿਹੜੀ ਚੁਣੀ ਵੀ ਸਰਕਾਰ ਹੈ ਉਹਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਕਿਤੇ ਆ ਕੇ ਜਵਾਬਦੇਹ ਹੋਣਗੇ।
ਹੂੰ
ਇੱਕ ਲਾਈਨ ਨਹੀਂ ਕਿਧਰੇ ਨਵਦੀਪ, ਜਦੋਂ ਆਪਾਂ ਗੱਲ ਕਰ ਰਹੇ ਹਾਂ, ਕਿਸੇ ਨੇ ਇਹਦੇ ਤੇ ਕਿੰਤੂ ਪਰੰਤੂ ਟਿੱਪਣੀ ਕਰੀ ਹੋਵੇ ਕਿ ਸਾਡੀ ਝੋਲੀ 'ਚ ਛੇ ਮੈਡਲ ਕਿਉਂ, ਅਮਰੀਕਾ ਤੇ ਚਾਈਨਾ ਦੀ ਝੋਲੀ 'ਚ ਚਾਲੀ ਚਾਲੀ ਗੋਲਡ ਮੈਡਲ ਕਿਉਂ?
ਹੂੰ ਹੂੰ
ਅੱਜ ਜਦੋਂ ਆਪਾਂ ਗੱਲ ਕਰ ਰਹੇ, ਆਪਾਂ ਮੀਡੀਆ ਕਰਮੀ ਹਾਂ, ਜਰਨਲਿਸਟ ਹਾਂ, ਇੱਕ ਲਾਈਨ ਨਹੀਂ ਹੈ ਕਿਧਰੇ ਕਿਸੇ ਨੇ ਕਿਹਾ ਨਹੀਂ ਕਿ ਇਹਨੂੰ ਘੋਖਿਆ ਜਾਏਗਾ, ਦੇਖਿਆ ਜਾਏਗਾ ਕਿ ਸਾਡੀ ਪਰਫਾਰਮੈਂਸ ਇੰਨੀ ਪੂਅਰ ਕਿਉਂ ਰਹੀ ਹੈ।
ਜੀ।
ਹਾਂ, ਇੰਨਾ ਜ਼ਰੂਰ ਹੈ, ਇਹ ਜ਼ਰੂਰ ਦਿਖਾ ਦਿੰਦੇ ਆ ਕਿ ਪ੍ਰਧਾਨ ਮੰਤਰੀ ਨੇ ਫਲਾਣੇ ਪਲੇਅਰ ਨਾਲ ਗੱਲ ਕੀਤੀ, ਜਾਣੀ ਸਾਰੇ ਛੇ ਪਲੇਅਰ ਤਾਂ ਮੈਡਲ ਲੈ ਕੇ ਆਏ ਆ, ਉਹਨਾਂ ਨਾਲ ਦਿਖਾ ਦਿੰਦੇ ਆ ਕਿ ਪ੍ਰਧਾਨ ਮੰਤਰੀ ਗੱਲ ਕਰਦਾ, ਕਿਤੇ ਸਾਡੇ ਮੁੱਖ ਮੰਤਰੀ ਕਹਿੰਦੇ bhagwant mann ਕਿ ਮੈਂ ਗੱਲ ਕਰਦਾ, ਉਹ ਜ਼ਰੂਰ ਉਹਦੇ 'ਚ ਨਹੀਂ ਕੋਈ ਕਮੀ ਰਹਿਣੀ ਚਾਹੀਦੀ, ਪਰ ਇਹ ਕੋਈ ਨਹੀਂ ਕਹਿੰਦਾ ਕਿ ਅਗਲੀ ਤਿਆਰੀ ਸਾਡੀ ਕਿਵੇਂ ਹੋਏਗੀ।
ਹੂੰ ਹੂੰ
ਜੀ ਨਵਦੀਪ।
ਜੀ ਜੀ ਬਿਲਕੁਲ। ਤਾਂ ਵਾਕਿਆ ਹੀ ਸਿੱਧੂ ਸਾਹਿਬ ਬੇਹੱਦ ਚਿੰਤਾ ਦਾ ਵਿਸ਼ਾ, ਜਿੱਥੇ ਫਖਰ ਮਹਿਸੂਸ ਹੁੰਦਾ ਉਹਨਾਂ ਖਿਡਾਰੀਆਂ ਤੇ, ਉੱਥੇ ਹੀ ਦੂਜੇ ਪਾਸੇ ਚਿੰਤਾ ਦਾ ਵੀ ਵਿਸ਼ਾ, ਕਿਉਂਕਿ ਬਹੁਤ ਸਾਰੀਆਂ ਖਬਰਾਂ ਨੇ ਜਿਹੜੀਆਂ ਸਾਹਮਣੇ ਇਹ ਵੀ ਆ ਰਹੀਆਂ ਨੇ ਕਿ ਖਿਡਾਰੀਆਂ ਵੱਲੋਂ, ਉਹਨਾਂ ਦੇ ਪਰਿਵਾਰਾਂ ਵੱਲੋਂ ਜਾਂ ਉਹਨਾਂ ਦੇ ਏਰੀਆਜ਼ ਦੇ ਕੁਝ ਜੋ ਪੁਰਾਣੇ ਪਹਿਲਵਾਨ ਰਹਿ ਚੁੱਕੇ ਨੇ, ਪੁਰਾਣੇ ਖਿਡਾਰੀ ਰਹਿ ਚੁੱਕੇ ਨੇ, ਉਹਨਾਂ ਵੱਲੋਂ ਹੀ ਇਹਨਾਂ ਖਿਡਾਰੀਆਂ ਦੀ ਮਦਦ ਕੀਤੀ ਜਾਂਦੀ ਹੈ ਅੱਗੇ ਵਧਣ ਦੇ ਲਈ। ਸੋ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਉਹਨਾਂ ਨੂੰ ਵੀ ਆਪਣੇ ਖਿਡਾਰੀਆਂ ਵੱਲ ਵੇਖਣ ਦੀ ਜ਼ਰੂਰਤ ਹੈ। ਤਾਂ ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ ਕਿ ਚਾਈਨਾ ਤੇ ਅਮਰੀਕਾ ਚਾਲੀ ਚਾਲੀ ਗੋਲਡ ਮੈਡਲ ਲੈ ਗਿਆ ਤੇ ਸਾਡੇ ਦੇਸ਼ ਦੇ ਵਿੱਚ ਇੰਨੇ ਸੋਹਣੇ, ਇੰਨੇ ਵਧੀਆ ਖਿਡਾਰੀ ਨੇ ਜੋ ਇੰਨਾ ਅੱਛਾ ਖੇਡਦੇ ਨੇ, ਤਾਂ ਉਹ ਪਿੱਛੇ ਕਿਵੇਂ ਰਹਿ ਗਏ, ਇਹਦੇ ਪਿੱਛੇ ਕੀ ਵੱਡੇ ਕਾਰਨ ਨੇ, ਇਸ ਬਾਰੇ ਸੋਚਣ ਦੀ ਤੇ ਵਿਚਾਰਨ ਦੀ ਬੇਹੱਦ ਜ਼ਰੂਰਤ ਹੈ।
ਜੀ।
ਸੋ ਇਸ ਦੇ ਨਾਲ ਹੀ ਅਸੀਂ ਅਗਲੀ ਖਬਰ ਵੱਲ ਵਧਾਂਗੇ ਜੋ ਹੀ ਜੋ ਕਿ ਬੇਹੱਦ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਪੰਜਾਬ ਤੇ ਸੰਕਟ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ, ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਬਣਿਆ ਹੀ ਰਹਿੰਦਾ। ਤੇ ਹੁਣ ਜੋ ਤਾਜ਼ਾ ਖਬਰ ਹੈ ਉਹ ਇਹ ਹੈ ਕਿ ਪਹਾੜਾਂ ਦੇ ਵੱਲ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਦਰਿਆਵਾਂ 'ਚ ਜਿਹੜਾ ਪਾਣੀ ਦਾ ਪੱਧਰ ਹੈ ਉਹ ਲਗਾਤਾਰ ਵੱਧਦਾ ਜਾ ਰਿਹਾ, ਤਾਂ ਹੜ੍ਹਾਂ ਦਾ ਖਤਰਾ ਫੇਰ ਤੋਂ ਮੰਡਰਾਇਆ ਹੋਇਆ, ਕਿਉਂਕਿ ਸਰਕਾਰਾਂ ਨੇ ਕਿਸੇ ਵੀ ਚੀਜ਼ ਵੱਲ ਹਾਲੇ ਤੱਕ ਧਿਆਨ ਨਹੀਂ ਦਿੱਤਾ। ਤੇ ਜਦੋਂ ਪਾਣੀ ਜਦੋਂ ਹੜ੍ਹ ਆ ਗਏ ਤਾਂ ਪਾਣੀ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੜ ਗਿਆ, ਲੋਕ ਘਰੋਂ ਬੇਘਰ ਹੋ ਗਏ। ਕੀ ਸਾਡੀਆਂ ਸਰਕਾਰਾਂ ਉਦੋਂ ਧਿਆਨ ਦੇਣਗੀਆਂ?
ਨਵਦੀਪ, ਜਿੱਦਾਂ ਤੁਸੀਂ ਕਹਿ ਰਹੇ ਕਿ ਵੀ ਹਲੇ ਤੱਕ ਧਿਆਨ ਨਹੀਂ ਦਿੱਤਾ, ਹੁਣ ਤਾਂ ਧਿਆਨ ਦੇਣ ਦਾ ਇਹਨਾਂ ਦਾ ਸਮਾਂ ਹੀ ਨਿਕਲ ਗਿਆ। ਜਦੋਂ ਧਿਆਨ ਦੇਣਾ ਚਾਹੀਦਾ ਹੁੰਦਾ, ਧਿਆਨ ਦੇਣਾ ਚਾਹੀਦਾ ਦੋ ਮਹੀਨੇ ਪਹਿਲਾਂ, ਜਦੋਂ ਖੁਸ਼ਕ ਮੌਸਮ ਹੁੰਦਾ, ਤਿਆਰੀਆਂ ਕੀਤੀਆਂ ਜਾ ਸਕਦੀਆਂ। ਹੁਣ ਤਾਂ ਬਾਰਿਸ਼ਾਂ ਹੋ ਰਹੀਆਂ, ਜਿਹੜੇ ਦਰਿਆ ਭਰੇ ਚੱਲ ਰਹੇ ਆ, ਨਾ ਤਾਂ ਉਹਨਾਂ ਨੂੰ ਬੰਨ ਲਾ ਸਕਦੇ, ਨਾ ਉਹਨਾਂ ਦੇ ਬੰਨ ਮਜ਼ਬੂਤ ਕਰ ਸਕਦੇ ਆ।
ਜੀ, ਜੀ।
ਔਰ ਜਿਹੜੀਆਂ ਜਿਹੜੀਆਂ ਨਹਿਰਾਂ ਕਹਿ ਲਈਏ, ਜਿਹੜੀਆਂ ਨਾਲੇ ਕਹਿ ਲਈਏ, ਉਹਨਾਂ ਦੀ ਸਫਾਈ ਕਰਨੀ ਹੈ, ਉਹਨਾਂ ਦੀ ਸਫਾਈ ਨਹੀਂ ਹੁੰਦੀ। ਮੈਂ ਅਸੈਂਬਲੀ ਦੇ ਵਿੱਚ ਇੱਕ ਸੈਸ਼ਨ ਅਟੈਂਡ ਕਰ ਰਿਹਾ ਸੀ ਨਵਦੀਪ, ਬੜੀ ਇੰਟਰਸਟਿੰਗ, ਅਸੀਂ ਆਪਣੇ ਦਰਸ਼ਕਾਂ ਨਾਲ ਵੀ ਇਹ ਗੱਲ ਜ਼ਰੂਰ ਸਾਂਝੀ ਕਰਨੀ ਚਾਹਾਂਗੇ। ਸਦਨ ਦੇ ਅੰਦਰ ਪੰਜਾਬ ਦਾ ਵਿਧਾਨ ਸਭਾ 'ਚ ਇੱਕ ਆਗੂ ਇਹ ਗੱਲ ਕਹਿ ਰਿਹਾ ਹੈ ਕਿ ਜਿੰਨੇ ਜਿਹੜੇ ਹੈਗੇ ਆਪਾਂ ਨਾਲਿਆਂ ਦੀ ਗੱਲ ਕਰ ਲਈਏ, ਡਰੇਨਾਂ ਦੀ ਗੱਲ ਕਰ ਲਈਏ, ਉਹਨਾਂ ਨੂੰ ਪੱਕੇ ਕਰਨ ਦੇ ਕਹਿੰਦੇ ਜਿੰਨਾ ਹੁਣ ਤਾਂ ਖਰਚਾ ਆ ਚੁੱਕਾ ਹੈ, ਜੋ ਸਾਰਾ ਬਜਟ ਇਕੱਠਾ ਕਰ ਲਈਏ ਤਾਂ ਪੂਰੇ ਪੰਜਾਬ ਦੇ ਡਰੇਨ ਸਿਸਟਮ ਨੂੰ ਪੱਕਾ ਕੀਤਾ ਜਾ ਸਕਦਾ ਸੀ।
ਹੂੰ
ਪਰ ਹਰ ਸਾਲ ਹੀ ਡਰੇਨਾਂ ਟੁੱਟਦੀਆਂ, ਹਰ ਸਾਲ ਹੀ ਨਹਿਰਾਂ ਦੇ ਬੰਨ੍ਹ ਟੁੱਟਦੇ ਆ, ਦਰਿਆਵਾਂ ਦੇ ਬੰਨ੍ਹ ਟੁੱਟਦੇ ਆ, ਤੇ ਫਿਰ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਵੱਡੀ ਤਬਾਹੀ ਹੁੰਦੀ ਹੈ। ਇਹ ਬਹੁਤ ਵੱਡੀ ਅਣਗਹਿਲੀ ਹੈ ਸਮੇਂ ਦੇ। ਮੈਂ ਦੇਖ ਰਿਹਾ ਕਿ ਸਾਡੇ ਗੁਆਂਢ 'ਚ ਪਟਿਆਲਾ, ਨਵਦੀਪ, ਮੈਂ ਇੱਕ ਦਿਨ ਪਟਿਆਲਾ ਦੀ ਜਿਹੜੀ ਉੱਥੋਂ ਦੀ ਜਿਹੜੀ ਨਦੀ ਨਿਕਲਦੀ ਹੈ ਨਾਲ ਦੀ ਰੋ, ਜਿਹੜੀ ਉੱਥੋਂ ਦੀ ਸਥਾਨਕ ਨਾਲਾ ਹੈਗਾ, ਉਹ ਪੂਰਾ ਬੂਟੀ ਨਾਲ ਭਰਿਆ ਹੋਇਆ, ਉਹਦੀ ਕੋਈ ਸਫਾਈ ਨਹੀਂ ਹੋ ਰਹੀ।
ਹੂੰ ਹੂੰ
ਇਸ ਤਰ੍ਹਾਂ ਪਿੰਡਾਂ ਦੇ ਦੂਰ ਦੁਰਾਡੇ ਜਿਹੜੇ ਨਾਲੇ ਨਿਕਲਦੇ ਆ ਜਾਂ ਹੋਰ ਹੈ, ਕਿੰਨੀਆਂ ਕੁ ਸਫਾਈਆਂ ਹੁੰਦੀਆਂ, ਜਦੋਂ ਭਰ ਜਾਂਦੇ ਆ ਫਿਰ ਉਹਨੇ ਉਛਲਣਾ ਹੀ ਹੈ, ਟੁੱਟਣਾ ਹੀ ਹੈ, ਖੇਤਾਂ ਦਾ ਨੁਕਸਾਨ ਵੀ ਹੁੰਦਾ।
ਹੂੰ
ਐਵੇਂ ਜਿਵੇਂ ਦਰਿਆਵਾਂ ਦੀ ਗੱਲ ਕਰਦੇ ਹਾਂ, ਦੇਖੋ ਦਰਿਆਵਾਂ ਦੀ ਸਥਿਤੀ ਤਾਂ ਬੜੀ ਖਤਰਨਾਕ ਹੈ। ਉੱਥੇ ਜਿਹੜੇ ਐਕਸਪਰਟ ਹੈਗੇ ਆ, ਮਾਹਰ ਹੈਗੇ ਇਰੀਗੇਸ਼ਨ ਸਿਸਟਮ ਨਾਲ ਜੁੜੇ ਹੋਏ, ਉਹਨਾਂ ਦਾ ਕਹਿਣਾ ਜੇ ਦੋ ਦੋ ਤਿੰਨ ਤਿੰਨ ਮਹੀਨੇ ਪਹਿਲਾਂ ਜਾ ਕੇ ਜਿੱਥੇ ਕਿਤੇ ਕਮਜ਼ੋਰ ਆ ਬੰਨ, ਉਹਨਾਂ ਨੂੰ ਮਜ਼ਬੂਤ ਕਰਾਂਗੇ, ਪੱਥਰ ਲਾਵਾਂਗੇ, ਜਾਲ ਵਿਛਾਵਾਂਗੇ, ਤਾਂ ਤਾਂ ਹੋ ਸਕਦੇ ਆ।
ਅੱਜ ਕੱਲ੍ਹ ਤਾਂ ਦਰਿਆਵਾਂ ਦੇ ਕਿਨਾਰਿਆਂ ਤੇ ਵੱਡੇ ਟਰੱਕ ਤੇ ਵਾਹਨ ਜਾ ਹੀ ਨਹੀਂ ਸਕਦੇ, ਕਿਉਂਕਿ ਮੀਂਹ ਪੈਣ ਦੇ ਨਾਲ ਜ਼ਮੀਨ ਇੰਨੀ ਪੋਲੀ ਹੋ ਜਾਂਦੀ ਹੈ ਕਿ ਆਵਾਜਾਈ ਮੁਸ਼ਕਲ ਹੋ ਜਾਂਦੀ ਹੈ।
ਜੀ,
ਸੋ ਇਹ ਪ੍ਰਬੰਧ ਤਾਂ ਪਹਿਲਾਂ ਹੋਣੇ ਚਾਹੀਦੇ, ਜਦੋਂ ਪ੍ਰਬੰਧ ਨਹੀਂ ਹੁੰਦੇ ਤੇ ਤਦ ਜਿਹੜਾ ਹੈਗਾ ਇਸ ਸਥਿਤੀ ਦਾ ਸਾਹਮਣਾ ਕਰਨਾ ਪੈਂਦਾ। ਹਜੇ ਐਤਕੀ ਤਾਂ ਬਾਰਿਸ਼ਾਂ ਹੋਈਆਂ ਕੁਝ ਨਹੀਂ, ਪੰਜਾਬ 'ਚ ਤਾਂ ਬਾਰਿਸ਼ਾਂ ਹੀ ਥੋੜ੍ਹੀਆਂ ਹੋਈਆਂ, ਤੇ ਪਰ ਜਿੱਥੇ ਕਿਤੇ ਜ਼ਿਆਦਾ ਬਾਰਿਸ਼ ਹੋ ਗਈ ਹੈ, ਹਿਮਾਚਲ ਦੇ ਵਿੱਚ ਵਧੇਰੇ ਬਾਰਿਸ਼ ਹੋ ਰਹੀ ਹੈ।
ਹੂੰ
ਹੁਣ ਆਪਾਂ ਜਾਣਦੇ ਹਾਂ ਹਿਮਾਚਲ ਦਾ ਜਿਹੜਾ ਪਾਣੀ ਹੈਗਾ ਦਰਿਆਵਾਂ ਦੇ ਰਾਹੀਂ, ਚਾਹੇ ਬਿਆਸ ਦੀ ਗੱਲ ਕਰ ਲਈਏ, ਸਤਲੁਜ ਦੀ ਗੱਲ ਕਰ ਲਈਏ, ਦੂਜੇ ਨਦੀਆਂ ਨਾਲਿਆਂ ਦੀ ਗੱਲ ਕਰ ਲਈਏ, ਜੰਮੂ ਕਸ਼ਮੀਰ ਹੈ, ਉਹ ਸਾਰੇ ਪੰਜਾਬ ਵੱਲ ਹੀ ਵਹਿੰਦੇ ਆ। ਫਿਰ ਉਂਝ ਤਾਂ ਰੌਲਾ ਪੈਂਦਾ ਰਹਿੰਦਾ ਕਿ ਪਾਣੀ ਦੀ ਗੱਲ ਕਰਦੇ ਆ ਕਿ ਜੀ ਪੰਜਾਬ ਸਾਨੂੰ, ਰਾਜਸਥਾਨ ਰੌਲਾ ਪਾਉਂਦਾ ਕਿ ਪਾਣੀ ਦਿੰਦਾ, ਹਰਿਆਣੇ ਵਾਲੇ ਰੌਲਾ ਪਾਉਂਦੇ ਆ, ਦਿੱਲੀ ਵਾਲੇ ਰੌਲਾ ਪਾਉਂਦੇ ਆ ਕਿ ਸਾਡੇ ਹਿੱਸੇ ਦਾ ਪਾਣੀ ਦਿੰਦਾ। ਜਦੋਂ ਤਬਾਹੀ ਹੁੰਦੀ ਹੈ ਫਿਰ ਕੋਈ ਨਹੀਂ। ਬੜੀ ਅਜੀਬ ਇੱਕ ਐਗਜ਼ਾਮਪਲ ਹੈਗੀ ਹੈ ਨਵਦੀਪ, ਜਦੋਂ ਪੰਜਾਬ ਤੇ ਹਰਿਆਣਾ ਦੀ ਵੰਡ ਹੋਈ ਹੈ ਨਾ, ਪਟਿਆਲੇ ਦੇ ਵਿੱਚ ਹੀ ਕੁਝ ਐਸਾ ਇਲਾਕਾ ਹੈਗਾ ਜਿੱਥੋਂ ਜਿਹੜਾ ਇੱਕ ਨਦੀ ਨਿਕਲਦੀ ਹੈ ਜਿਹੜੀ ਅੱਗੇ ਮਾਨਸਾ ਤੱਕ ਜਾਂਦੀ ਹੈ ਘੱਗਰ ਨਦੀ ਜਿਸ ਨੂੰ ਕਹਿੰਦੇ ਆ।
ਜੀ, ਹੂੰ
ਉਹ ਜਦੋਂ ਉਛਾਲ ਚ ਆਉਂਦੀ ਹੈ, ਜਦੋਂ ਉਹਦਾ ਪਾਣੀ ਬਾਹਰ ਆਉਂਦਾ ਤਾਂ ਉਹ ਕੁਛ ਮਾਰ ਹਰਿਆਣੇ ਦੇ ਇਲਾਕੇ ਨੂੰ ਵੀ ਕਰਦਾ। ਤੇ ਹਰਿਆਣੇ ਵਾਲਿਆਂ ਨੇ ਕੀ ਕਰਤਾ ਹੈ, ਉਧਰ ਆਪਣੀ ਪੱਕੀ ਕੰਧ ਬਣਾਤੀ ਹੈ ਤਾਂ ਕਿ ਸਾਡੇ ਵੱਲ ਆਵੇ ਨਾ।
ਹੂੰ
ਉਹਦਾ ਨੁਕਸਾਨ ਕੀ ਹੁੰਦਾ ਹੈ ਕਿ ਉਹ ਪਾਣੀ ਜਿਹੜਾ ਠੱਲ ਲੱਗਦੀ ਹੈ, ਜੇ ਤਾਂ ਨੈਚੁਰਲ ਫਲੋ ਹੋਵੇ, ਕੁਦਰਤੀ ਵਹਾਅ ਹੋਵੇ, ਤਾਂ ਪਾਣੀ ਕਈ ਵਾਰੀ ਖੇਤਾਂ 'ਚ ਨਿਕਲ ਜਾਂਦਾ, ਇੰਨਾ ਨੁਕਸਾਨ ਨਹੀਂ ਹੁੰਦਾ।
ਹੂੰ
ਪਰ ਜਦੋਂ ਪੱਕਾ ਬੰਨ੍ਹ ਲੱਗਿਆ ਹੁੰਦਾ ਤਾਂ ਫਿਰ ਲਾਜ਼ਮੀ ਹੈ ਕਿ ਪਾਣੀ ਇਕੱਠਾ ਹੋਏਗਾ ਤਾਂ ਮਾਰ ਕਰੇਗਾ। ਉਹ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਨੂੰ ਫਿਰ ਇਸ ਤਰ੍ਹਾਂ ਮਾਰ ਕਰਦਾ। ਜਾਣੀ ਸਾਡੀ ਤਾਂ ਇੰਨੀ ਕੁ ਆਪਸ ਵਿੱਚ ਸਹਿਮਤੀ ਹੈ। ਘੱਗਰ ਦਰਿਆ ਜਿਹੜਾ ਸਾਲੋਂ ਸਾਲ ਮੈਂ ਇੱਥੇ ਦੇਖਦਾ ਰਿਹਾ, ਪਾਰਲੀਮੈਂਟ ਦੀ ਜਿੱਦਾਂ ਗੱਲ ਕਰਦੇ ਹਾਂ ਆਪਾਂ, ਵਿਧਾਨ ਸਭਾ ਦੀ ਜੇ ਗੱਲ ਕਰੀਏ, ਵਿਧਾਨ ਸਭਾ 'ਚ ਘੱਗਰ ਨਦੀ ਦੇ ਉੱਤੇ ਕਿੰਨੇ ਵਾਰੀ ਬਹਿਸਾਂ ਹੋਈਆਂ, ਕਿੰਨੇ ਵਾਰੀ ਇਹ ਗੱਲਾਂ ਆਈਆਂ ਕਿ ਜੀ ਇੱਥੇ ਜਿਹੜਾ ਪਾਣੀ ਹੈਗਾ ਉਹਦੇ ਬੋਰ ਹੋਣੇ ਚਾਹੀਦੇ ਆ, ਪਾਣੀ ਧਰਤੀ ਹੇਠਾਂ ਜਾਣਾ ਚਾਹੀਦਾ, ਕਿਨਾਰੇ ਮਜ਼ਬੂਤ ਹੋਣੇ ਚਾਹੀਦੇ ਆ, ਇੱਥੇ ਡੈਮ ਬਣਨਾ ਚਾਹੀਦਾ। ਜਾਣੀ ਪਝੱਤਰ ਸਾਲ ਦੇ ਕਰੀਬ ਆਪਾਂ ਜਿਹੜਾ ਆਜ਼ਾਦੀ ਦੀ ਗੱਲ ਕਰਦੇ ਹਾਂ ਤੇ ਬੜੇ ਜਸ਼ਨ ਮਨਾਉਣ ਦੀ ਗੱਲ ਕਰਦੇ ਹਾਂ, ਪੰਜਾਬ ਤੇ ਹਰਿਆਣਾ ਪਝੱਤਰ ਸਾਲਾਂ 'ਚ ਇਸ ਗੱਲ ਤੇ ਸਹਿਮਤੀ ਨਹੀਂ ਕਰ ਸਕਦੇ ਕਿ ਘੱਟੋ ਘੱਟ ਘੱਗਰ ਦਰਿਆ ਦੇ ਉੱਤੇ ਇੱਕ ਡੈਮ ਹੀ ਬਣਾ ਲਈਏ ਜਿਹਦੇ ਪਾਣੀ ਦੀ ਸੰਕਟ ਦੇ ਵੇਲੇ ਵਰਤੋਂ ਹੋਏਗੀ।
ਹੂੰ ਹੂੰ
ਤੇ ਜਿੱਦਾਂ ਹੁਣ ਬਾਰਿਸ਼ ਹੋ ਰਹੀ ਤੇ ਬਾਰਿਸ਼ ਦੇ ਦਿਨਾਂ 'ਚ ਨਾ ਪੰਜਾਬ ਦਾ ਨੁਕਸਾਨ ਹੋਵੇ ਤੇ ਨਾ ਹਰਿਆਣੇ ਦਾ ਨੁਕਸਾਨ ਹੋਵੇ। ਸੋ ਅਸੀਂ ਗੱਲਾਂ ਕਰਦੇ ਹਾਂ ਕਿ ਪਾਕਿਸਤਾਨ ਨਾਲ ਪਾਣੀ ਵੇਸਟ ਜਾ ਰਿਹਾ, ਸਾਨੂੰ ਤਾਂ ਆਪਣੇ ਪਾਣੀ ਜਿਹੜੇ ਉਹ ਸਾਹਮਣੇ ਔਖੇ ਹੋਏ ਪਏ ਹੈ। ਸੋ ਕੋਈ ਨੀਤੀ ਨਹੀਂ, ਕੋਈ ਨੀਤੀ ਹੋਏਗੀ ਤਾਂ ਤਾਂ ਹੀ ਇਹਦਾ ਬਚਾਅ ਹੋ ਸਕਦਾ, ਨਹੀਂ ਤਾਂ ਜਦੋਂ ਕੁਦਰਤ ਵੱਲੋਂ ਜਿੱਦਾਂ ਤੁਸੀਂ ਕਿਹਾ ਪਾਣੀ ਆਉਂਦਾ। ਹੁਣ ਦੇਖੋ ਤੁਸੀਂ ਮੰਦਭਾਗੀਆਂ ਘਟਨਾਵਾਂ ਦਾ ਜ਼ਿਕਰ ਕੀਤਾ, ਕੱਲ੍ਹ ਦੀ ਹੁਸ਼ਿਆਰਪੁਰ ਦੀ ਇੱਕ ਮੰਦਭਾਗੀ, ਬਹੁਤ ਹੀ ਮੰਦਭਾਗੀ ਘਟਨਾ।
ਹੂੰ
ਹੁਸ਼ਿਆਰ ਦੇ ਹੁਸ਼ਿਆਰਪੁਰ ਦੇ ਪਿੰਡਾਂ 'ਚ ਇੱਕ ਚੋਅ ਹੈ, ਉਹ ਚੋਅ ਜਿਹੜਾ ਵੈਸੇ ਤਾਂ ਖੁਸ਼ਕ ਹੁੰਦੇ ਆ, ਚੋਆਂ 'ਚ ਤਾਂ ਬਰਸਾਤੀ ਪਾਣੀ ਆਉਂਦਾ, ਵੈਸੇ ਚੋਅ ਚੱਲਦੇ ਨਹੀਂ।
ਹੂੰ
ਕੱਲ੍ਹ ਇੱਕ ਦੋ ਦਿਨ ਤੋਂ ਇੰਨੀ ਬਾਰਿਸ਼ ਹੋ ਰਹੀ ਸੀ, ਇੰਨੀ ਬਾਰਿਸ਼ ਹੋ ਰਹੀ ਸੀ ਕਿ ਚੋਅ ਜਿਹੜਾ ਹੈਗਾ ਉਹਦਾ ਪਾਣੀ ਜਿਹੜਾ ਇੱਕ ਤਰ੍ਹਾਂ ਦਾ ਹੜ੍ਹ ਦੀ ਤਰ੍ਹਾਂ ਚੱਲ ਰਿਹਾ ਸੀ। ਇੱਕ ਇਸੇ ਤਰੀਕੇ ਨਾਲ ਇਨੋਵਾ ਗੱਡੀ ਵਾਲਾ, ਪਹਿਲਾਂ ਦੀ ਉੱਥੋਂ ਦੀ ਲੋਕ ਲੰਘਦੇ ਹੋਣੇ ਆ, ਇਨੋਵਾ ਗੱਡੀ ਉਹਨਾਂ ਨੇ ਅੱਗੇ ਕਿਤੇ ਪਿੰਡ 'ਚ ਵਿਆਹ ਜਾਣਾ ਸੀ, ਮੈਰਿਜ ਤੇ ਜਾਣਾ ਸੀ, ਤਾਂ ਉਹਨੇ ਉਸ ਖੱਡ ਵੱਲ ਨੂੰ ਜਾਣੀ ਉਹ ਚੋਅ ਵੱਲ ਨੂੰ ਪਾ ਲਈ ਗੱਡੀ ਆਪਣੀ। ਉਹਨੂੰ ਅੰਦਾਜ਼ਾ ਨਹੀਂ ਹੋ ਸਕਿਆ ਕਿ ਪਾਣੀ ਇੰਨਾ ਡੂੰਘਾ ਹੈ, ਵਿਚਕਾਰ ਜਾ ਕੇ ਗੱਡੀ ਫਸ ਗਈ। ਲੋਕ ਆਸੇ-ਪਾਸੇ ਦੇਖਦੇ ਵੀ ਰਹੇ, ਵੀਡੀਓ ਬਣਾਉਂਦੇ ਰਹੇ, ਪਰ ਬਚਾ ਨਹੀਂ ਸਕੇ। ਸ਼ਾਇਦ ਇੱਕ ਦੋ ਬਾਰਾਂ ਚੋਂ ਇੱਕ ਦੋ ਨੂੰ ਬਚਾਇਆ ਜਾ ਸਕਿਆ, ਬਾਕੀ ਸਾਰੇ ਮੌਕੇ ਦੇ ਮੌਕੇ ਤੇ ਰੁੜ ਗਏ ਔਰ ਜਾਨਾਂ ਚਲੀਆਂ ਗਈਆਂ, ਕੋਈ ਇੰਤਜ਼ਾਮ ਨਹੀਂ ਹੋ ਸਕਿਆ।
ਹੂੰ
ਤੁਸੀਂ ਜਿੱਥੇ ਪਤਾ ਹੀ ਹੈ ਵੀ ਇੱਥੋਂ ਦੀ ਇੱਕ ਲਾਂਘਾ ਹੈਗਾ, ਉੱਥੇ ਕਿਉਂ ਨਹੀਂ ਸਰਕਾਰਾਂ, ਹੁਣ ਪ੍ਰਸ਼ਾਸਨ ਕੀ ਕਹਿ ਰਿਹਾ? ਬੜੀ ਅਜੀਬ ਮੈਂ ਦੇਖ ਰਿਹਾ ਸੀ ਮੀਡੀਆ 'ਚ, ਪਤਾ ਨਹੀਂ ਕੌਣ ਕਹਿ ਰਿਹਾ ਹੋਗਾ ਪ੍ਰਸ਼ਾਸਨ ਦਾ ਕੋਈ ਅਧਿਕਾਰੀ, ਕਿ ਜੀ ਇਨੋਵਾ ਵਾਲਿਆਂ ਨੂੰ ਇਸ਼ਾਰਾ ਕੀਤਾ ਗਿਆ ਸੀ ਤੁਸੀਂ ਇੱਧਰ ਨੂੰ ਹੁਣ ਜਾਓ ਨਾ, ਅੱਗੇ ਇੰਨਾ ਪਾਣੀ ਡੂੰਘਾ ਹੈ, ਕੋਈ ਬਾਹਰੋਂ ਗੱਡੀ ਲੈ ਕੇ ਆ ਰਿਹਾ, ਉਹਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਕਿ ਪਾਣੀ ਦੀ ਡੂੰਘਾਈ ਕਿੰਨੀ ਹੈ, ਤੁਸੀਂ ਰਸਤੇ ਕਿਉਂ ਨਹੀਂ ਰੋਕਦੇ?
ਜੀ।
ਕਿਸੇ ਆਗੂ ਨੇ ਨਵਦੀਪ ਲੰਘਣਾ ਹੁੰਦਾ ਤਾਂ ਉੱਥੇ ਤਾਂ ਬੈਰੀਕੇਡ ਫਾਟਕ ਲੱਗ ਜਾਂਦੇ ਆ, ਰੇਲਵੇ ਫਾਟਕ ਬੰਦ ਹੋ ਜਾਂਦੇ ਆ, ਸੜਕਾਂ ਬੰਦ ਹੋ ਜਾਂਦੀਆਂ।
ਹੂੰ ਹੂੰ
ਜਦੋਂ ਜਿੱਥੋਂ ਨਾਲੇ ਚੱਲਦੇ ਆ, ਜਿੱਥੇ ਪਤਾ ਖਤਰਨਾਕ ਰਸਤਾ ਇੱਥੋਂ ਦੀ ਨਹੀਂ ਜਾਇਆ ਜਾ ਸਕਦਾ, ਉੱਥੇ ਕਿਉਂ ਨਹੀਂ ਨਾਕਾ ਲੱਗਿਆ? ਉੱਥੇ ਨਹੀਂ ਚਾਰ ਬੰਦੇ ਪੁਲਿਸ ਦੇ ਖੜੇ ਜਾ ਕੀਤੇ ਜਾ ਸਕੇ ਜਾਂ ਰੋਕਿਆ ਜਾ ਸਕਿਆ ਕਿ ਵੀ ਰਸਤਾ ਖਤਰਨਾਕ ਹੈ, ਨਾ ਜਾਓ?
ਹੂੰ ਹੂੰ ਹੂੰ
ਆਪਣੇ ਬਚਾਅ ਲਈ ਇਹ ਕਹਿ ਰਿਹਾ ਕਿ ਇਨੋਵਾ ਵਾਲੇ ਨੂੰ ਇਸ਼ਾਰਾ ਕੀਤਾ ਗਿਆ ਸੀ ਜੀ, ਉਹ ਰੁਕਿਆ ਨਹੀਂ। ਤੁਸੀਂ ਇਸ ਗੱਲ ਲਈ ਖੜੇ ਹੋ ਕਿ ਇਸ਼ਾਰਾ ਕਰਨ ਲਈ?
ਜੀ।
ਯਾਨੀ ਸਰਕਾਰਾਂ ਦੀ ਇਸ ਹੱਦ ਤੱਕ ਅਣਗਹਿਲੀ ਜਾਂ ਗੈਰ ਜ਼ਿੰਮੇਵਾਰੀ ਹੈ। ਹੁਣ ਚਾਰ ਚਾਰ ਲੱਖ ਰੁਪਇਆ ਕਹਿੰਦੇ ਜੀ ਸਰਕਾਰ ਨੇ ਦਿੱਤਾ, ਚਾਰ ਲੱਖ ਦੇ ਦੇਣ, ਅੱਠ ਲੱਖ ਦੇ ਦੇਣ, ਦਸ ਲੱਖ ਦੇ ਦੇਣ, ਜੋ ਪਰਿਵਾਰ ਦਾ ਨੁਕਸਾਨ ਹੋ ਗਿਆ ਉਹ ਤਾਂ ਵਾਪਸ ਹੋ ਨਹੀਂ ਸਕਦਾ। ਪੈਸੇ ਤਾਂ ਨਵਦੀਪ ਇੱਕ ਅੱਖਾਂ ਪੂੰਝਣ ਵਾਲੀ ਗੱਲ ਹੁੰਦੀ ਹੈ, ਕਿਸੇ ਦਾ ਦਰਦ ਪੈਸਾ ਨਾਲ ਨਹੀਂ ਪੂੰਝਿਆ ਜਾ ਸਕਦਾ।
ਜੀ।
ਸੋ ਸਰਕਾਰ ਦੀ ਵੱਡੀ ਗੈਰ ਜ਼ਿੰਮੇਵਾਰੀ ਵਾਲੀ ਗੱਲ ਹੈ। ਨਵਦੀਪ, ਤੁਸੀਂ ਗੱਲ ਛੇੜੀ ਹੈ ਕਿ ਵੀ ਹਿਮਾਚਲ ਤੋਂ ਕਿਸ ਕਦਰ ਪਾਣੀ ਆ ਰਿਹਾ, ਕਈ ਇੱਦਾਂ ਦੀਆਂ ਦੁਖਦਾਈ ਘਟਨਾਵਾਂ ਵਾਪਰਦੀਆਂ। ਅਸੀਂ ਪਾਣੀ ਨੂੰ ਸੰਭਾਲਦੇ ਹੀ ਨਹੀਂ। ਜਦੋਂ ਸਾਡੇ ਕੋਲੇ ਪਾਣੀ ਫਾਲਤੂ ਹੁੰਦਾ, ਅਸੀਂ ਡੈਮਾਂ ਦਾ ਇੰਤਜ਼ਾਮ ਨਹੀਂ ਕਰਦੇ, ਤੇ ਜਦੋਂ ਪਾਣੀ ਸਾਡੇ ਕੋਲੇ ਸੰਕਟ ਹੁੰਦਾ, ਪਾਣੀ ਨਹੀਂ ਹੁੰਦਾ, ਤਾਂ ਸਾਡੇ ਗੁਆਂਢੀ ਡਾਂਗਾਂ ਲੈ ਕੇ ਖੜੇ ਹੋ ਜਾਂਦੇ ਹਰਿਆਣੇ ਵਾਲੇ, ਰਾਜਸਥਾਨ ਵਾਲੇ, ਦਿੱਲੀ ਵਾਲੇ, ਕਿ ਸਾਡੇ ਹਿੱਸੇ ਦਾ ਪਾਣੀ ਕਿਉਂ ਨਹੀਂ?
ਹੂੰ ਜੀ। ਹੂੰ
ਕਹਿੰਦੇ ਜੀ SupremeCourt ਦੇਖ ਲਾਂਗੇ ਤੁਹਾਨੂੰ।
ਹੂੰ ਹੂੰ
ਉੱਥੇ ਤਾਂ SupremeCourt ਦੇਖਦੇ ਆ, ਇਹ ਨਹੀਂ ਕਿਸੇ ਨੇ ਕਿਹਾ SupremeCourt ਜਾ ਕੇ ਪੰਜਾਬ ਦਾ ਨੁਕਸਾਨ ਹੋ ਰਿਹਾ, ਅਸੀਂ ਵੀ ਉਸ ਦਾ ਹਿੱਸਾ ਬਣਾਉਣ ਲਈ ਤਿਆਰ ਹਾਂ।
ਹੂੰ ਜੀ ਬਿਲਕੁਲ। ਤੇ ਇਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ ਕਿ ਪੰਜਾਬ ਦੇ ਵਿੱਚ ਜਦੋਂ ਕਿਸੇ ਫਸਲ ਦਾ ਸੀਜ਼ਨ ਹੁੰਦਾ ਹੈ ਤਾਂ ਪ੍ਰਵਾਸੀ ਮਜ਼ਦੂਰ ਨੇ ਜਿਹੜੇ ਉਹ ਪੰਜਾਬ ਦੇ ਵਿੱਚ ਆਉਂਦੇ ਨੇ, ਤੇ ਹੁਣ ਝੋਨੇ ਦਾ ਸੀਜ਼ਨ ਚੱਲ ਰਿਹਾ ਹੈ ਤਾਂ ਬਹੁਤ ਸਾਰੇ ਪ੍ਰਵਾਸੀ ਮਜ਼ਦੂਰ ਪੰਜਾਬ ਦੇ ਵਿੱਚ ਆਏ ਹੋਏ ਨੇ। ਤਾਂ ਉਹਨਾਂ ਜਿਉਂ-ਜਿਉਂ ਬਾਹਰੋਂ ਲੋਕ ਆਉਂਦੇ ਨੇ ਤਿਉਂ ਤਿਉਂ ਬਹੁਤ ਸਾਰੀਆਂ ਘਟਨਾਵਾਂ ਵੀ ਵਾਪਰਨੀਆਂ ਸ਼ੁਰੂ ਹੋ ਜਾਂਦੀਆਂ ਨੇ। ਗੱਲ ਭਾਵੇਂ ਚੋਰੀ ਦੀਆਂ ਘਟਨਾਵਾਂ ਦੀ ਹੋਵੇ, ਮਾਰ ਕੁਟਾਪੇ ਦੀਆਂ ਘਟਨਾਵਾਂ ਦੀ ਹੋਵੇ, ਕੋਈ ਵੀ ਘਟਨਾ ਹੈ ਜਿਹੜੀ ਵਾਪਰ ਜਾਂਦੀ ਹੈ। ਪਰ ਹੁਣ ਪਿੰਡਾਂ ਵੱਲੋਂ, ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਜਾਂ ਫਿਰ ਪਿੰਡਾਂ ਦੇ ਵਿੱਚ ਕੁਝ ਕਮੇਟੀਆਂ ਬਣਾਈਆਂ ਗਈਆਂ ਨੇ, ਉਹਨਾਂ ਵੱਲੋਂ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਨੇ। ਪ੍ਰਵਾਸੀ ਮਜ਼ਦੂਰਾਂ ਦੇ ਲਈ ਉਹਨਾਂ ਵੱਲੋਂ ਕੁਝ ਸੂਚਨਾਵਾਂ ਤਿਆਰ ਕੀਤੀਆਂ ਗਈਆਂ ਨੇ। ਤਾਂ ਖਬਰ ਹੈਗੀ ਹੈ ਜਿਹੜੀ ਉਹ ਜੰਡਪੁਰ ਜਿਹੜਾ ਪਿੰਡ ਹੈ ਉਸ ਤੋਂ ਸਾਹਮਣੇ ਆਈ ਹੈ ਕਿ ਉੱਥੇ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਕੁਝ ਕੁ ਸੂਚਨਾਵਾਂ ਨੇ ਜਿਹੜੀਆਂ ਉਹ ਜਨਤਕ ਕੀਤੀਆਂ ਗਈਆਂ ਨੇ। ਉਸ ਬਾਰੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝ ਪਾਓ।
ਨਵਦੀਪ, ਹੁਣ ਜਦੋਂ ਆਪਾਂ ਜੰਡਪੁਰ ਦੀ ਗੱਲ ਕਰਦੇ ਹਾਂ, ਮੁਹਾਲੀ ਦਾ ਪਿੰਡ ਹੈ। ਇਸੇ ਤਰੀਕੇ ਨਾਲ ਮੁਹਾਲੀ ਦਾ ਇੱਕ ਪਹਿਲਾਂ ਵੀ ਪਿੰਡ ਹੈ ਜਿੱਥੇ ਇਦਾਂ ਦੀ ਗੱਲ ਵਾਪਰੀ ਹੈ ਜਾਂ ਫੈਸਲਾ ਲਿਆ ਲੋਕਾਂ ਵੱਲੋਂ, ਪੰਚਾਇਤ ਵੱਲੋਂ। ਹੁਣ ਉਹਨਾਂ ਦਾ ਕਹਿਣਾ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਆਉਂਦੇ ਆ, ਬਾਹਰੋਂ ਆਉਂਦੇ ਆ, ਉਹਨਾਂ ਦਾ ਕੋਈ ਅਤਾ ਪਤਾ ਨਹੀਂ ਹੁੰਦਾ, ਕੋਈ ਪੱਕਾ ਟਿਕਾਣਾ ਨਹੀਂ ਹੁੰਦਾ।
ਹੂੰ
ਸਾਡੇ ਪਿੰਡ 'ਚ ਵਾਰਦਾਤਾਂ ਵਾਪਰਦੀਆਂ, ਚੋਰੀਆਂ ਹੁੰਦੀਆਂ ਜਾਂ ਹੋਰ ਮੰਦਭਾਗੀਆਂ ਕੋਈ ਘਟਨਾਵਾਂ ਵਾਪਰਦੀਆਂ ਤੇ ਪ੍ਰਵਾਸੀ ਉਹਦੇ ਲਈ ਕਾਫੀ ਹੱਦ ਤੱਕ ਜ਼ਿੰਮੇਵਾਰ ਹੁੰਦੇ ਆ, ਪਰ ਉਹਨਾਂ ਦਾ ਕੋਈ ਅਤਾ ਪਤਾ ਨਾ ਹੋਣ ਕਰਕੇ ਪਿੰਡ ਛੱਡ ਕੇ ਚਲੇ ਜਾਂਦੇ ਆ, ਆਪਣੇ ਸੂਬੇ ਨੂੰ ਚਲੇ ਜਾਂਦੇ ਆ ਤੇ ਕਾਰਵਾਈ ਹੁੰਦੀ ਨਹੀਂ।
ਹੂੰ ਹੂੰ
ਆਪਾਂ ਜਾਣਦੇ ਹਾਂ, ਪੁਲਿਸ ਤਾਂ ਜੇ ਇੱਧਰ ਕਾਰਵਾਈ ਹੋ ਜੇ ਤਾਂ ਉਹਨਾਂ ਲਈ ਮੁਸ਼ਕਲ ਹੈ। ਸਿੱਧੂ ਮੂਸੇਵਾਲੇ ਦਾ ਅੱਜ ਤੱਕ ਨਹੀਂ ਪਤਾ ਲਾ ਸਕੇ ਕਿ ਕੌਣ ਜ਼ਿੰਮੇਵਾਰ ਹੈ। ਗੁਰੂ ਗ੍ਰੰਥ ਸਾਹਿਬ ਦੀ ਐਡੀ ਵੱਡੀ ਬੇਅਦਬੀ ਹੋਈ ਹੈ, ਦੁਨੀਆ ਭਰ 'ਚ ਬੈਠੇ punjabi ਹਿੱਲ ਗਏ, ਉਹਦੇ ਦੋਸ਼ੀ ਸਾਹਮਣੇ ਨਹੀਂ ਲਿਆਂਦੇ ਜਾ ਸਕੇ ਤੇ ਇੱਕ ਪਿੰਡ ਦੇ ਕਿਸੇ ਸਧਾਰਨ ਵਿਅਕਤੀ ਨਾਲ ਕੋਈ ਮੰਦਭਾਗੀ ਘਟਨਾ ਵਾਪਰ ਜੇਗੀ, ਪਹਿਲਾਂ ਤਾਂ ਪੁਲਿਸ ਵਾਲੇ ਉਸੇ ਨੂੰ ਪੁੱਛਣਗੇ ਕਿ ਤੂੰ ਦੱਸ, ਸੱਚ ਬੋਲਦਾ ਝੂਠ ਬੋਲਦਾ ਜਾਂ ਕੌਣ ਸੀ ਤੂੰ ਦੱਸ, ਜਾਣੀ ਉਹ ਤੋਂ ਕਹਿਣਗੇ ਕਿ ਤੂੰ ਦੱਸ ਚੋਰ ਕਿੱਧਰ ਨੂੰ ਗਿਆ ਜਾਂ ਉਹਦਾ ਅਤਾ ਪਤਾ ਕੀ ਹੈ।
ਹੂੰ ਹੂੰ
ਸੋ ਲੋਕਾਂ ਨੇ ਇਸ ਸਥਿਤੀ ਤੋਂ ਤੰਗ ਆ ਕੇ ਇਹ ਸੋਚਿਆ ਕਿ ਬਿਹਤਰ ਇਹੀ ਹੈ ਕਿ ਜਿਹੜੇ ਪ੍ਰਵਾਸੀ ਆਉਂਦੇ ਆ ਉਹਨਾਂ ਨੂੰ ਕਹੋ ਵੀ ਸਾਡੇ ਪਿੰਡ 'ਚ ਪੱਕੇ ਤੌਰ ਤੇ ਰਹਿਣ ਬਸੇਰਾ ਨਾ ਕਰੋ, ਜਿੱਥੇ ਕਿਤੇ ਆਪਣੇ ਤੁਹਾਡੇ ਟਿਕਾਣੇ ਆ ਜਾਂ ਜਿਹੜੀਆਂ ਮੋਟਰਾਂ ਤੇ ਜਿੱਥੇ ਕੰਮ ਕਰਦੇ ਹੋ ਉੱਥੇ ਰਹੋ ਜਾ ਕੇ, ਜਾਂ ਆਪਣੇ ਨਾਂ ਪਤਾ ਦਿਓ, ਆਧਾਰ ਕਾਰਡ ਦਿਓ, ਤਾਂ ਕਿ ਕੋਈ ਸੁਣਵਾਈ ਤਾਂ ਹੋਵੇ।
ਜੀ
ਹੁਣ ਇਹਨੂੰ ਰੰਗਤ ਇਹ ਦਿੱਤੀ ਜਾ ਰਹੀ ਹੈ। ਦੇਖੋ ਜੀ, ਪਿੰਡਾਂ 'ਚ ਮੈਂ ਦੇਖ ਰਿਹਾ ਸੀ ਕੋਈ ਮੀਡੀਆ ਦੇ ਕਿਸੇ ਨੇ ਵੀ ਇਹ ਚਲਾ ਛੱਡਿਆ ਕਿ ਦੇਖੋ ਜੀ ਹੁਣ ਪਿੰਡਾਂ ਦੇ ਅੰਦਰ ਵੀ ਮੁਹਿੰਮ ਚੱਲ ਪਈ ਹੈ ਕਿ ਬਿਹਾਰ ਵਾਲੇ ਹੈ, ਬਾਹਰਲੇ ਹੈ, ਯੂਪੀ ਵਾਲੇ ਹੈ, ਉਹਨਾਂ ਨੂੰ ਪਿੰਡਾਂ 'ਚ ਰਹਿਣ ਨਹੀਂ ਦਿੱਤਾ ਜਾਏਗਾ। ਸਮੱਸਿਆ ਰਹਿਣ ਦੀ ਨਹੀਂ ਹੈ, ਸਮੱਸਿਆ ਹੈ ਕਿ ਉਹ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰਦੇ ਆ। ਜਿਹੜੇ ਲੋਕਲ ਲੋਕ ਹੈਗੇ ਆ, ਇੰਨੀ ਵੱਡੀ ਪੱਧਰ ਤੇ ਵਸੋਂ ਆ ਰਹੀ ਹੈ, ਕੋਈ ਨਾ ਕੋਈ ਸਿਸਟਮ ਤਾਂ ਜ਼ਰੂਰ ਬਣਨਾ ਚਾਹੀਦਾ ਨਾ।
ਹੂੰ ਜੀ
ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ, ਕੋਈ ਉਹਨਾਂ ਦੀ ਜ਼ਿੰਮੇਵਾਰੀ ਤੈਅ ਹੋਵੇ, ਕੋਈ ਮੰਦਭਾਗੀ ਘਟਨਾ ਵਾਪਰਦੀ ਹੈ, ਕੋਈ ਉਹਨਾਂ ਦੇ ਅਤਾ ਪਤਾ ਹੋਣ ਜਾਂ ਉੱਥੋਂ ਦੇ ਲੋਕਾਂ ਨਾਲ ਜਾ ਕੇ ਡਾਇਲਾਗ ਕੀਤਾ ਜਾਏ।
ਹੂੰ ਹੂੰ ਜੀ
ਇਹ ਗੱਲ ਨਵਦੀਪ, ਮੈਂ ਇਹਦਾ ਸਿੱਕੇ ਦਾ ਦੂਜਾ ਪਹਿਲੂ, ਇਹਦਾ ਪਿੰਡ ਵਾਲੇ ਗੱਲ ਕਰਦੇ ਨੇ ਕਿ ਪ੍ਰਵਾਸੀ ਆ ਰਹੇ ਆ ਜੀ, ਨੁਕਸਾਨ ਹੁੰਦਾ ਹੈ, ਅਸੀਂ ਇਸ ਕਰਕੇ ਲਿਸਟਾਂ ਬਣਾ ਰਹੇ ਹਾਂ, ਸੂਚੀਆਂ ਦੇ ਰਹੇ ਹਾਂ ਕਿ ਕੀ ਕੀ ਹੋਣਾ ਚਾਹੀਦਾ, ਕਿਵੇਂ ਰਹਿਣਾ ਚਾਹੀਦਾ, ਕਿੰਨੇ ਕੱਪੜੇ ਪਾਓ, ਕੋਈ ਆਧਾਰ ਕਾਰਡ ਰੱਖੋ ਜਾਂ ਜਾਣਕਾਰੀ ਦਿਓ।
ਹੂੰ
ਇਹ ਤਾਂ ਸਿੱਕੇ ਦਾ ਇੱਕ ਪਹਿਲੂ ਹੈ।
ਹੂੰ
ਦੀ ਸਿੱਕੇ ਦਾ ਦੂਜਾ ਪਹਿਲੂ ਇਹ ਹੈ ਕਿ ਪਿੰਡਾਂ ਦੇ ਪਿੰਡ ਤਾਂ ਵੈਸੇ ਹੀ ਖਾਲੀ ਹੋ ਰਹੇ ਹੈ।
ਹੂੰ
ਪੰਜਾਬ ਦਾ ਜਿਹੜਾ ਨੌਜਵਾਨ ਹੈ ਉਹ ਤਾਂ ਬਾਹਰ ਜਾ ਰਿਹਾ ਰੁਜ਼ਗਾਰ ਦੀ ਭਾਲ ਦੇ ਵਿੱਚ।
ਜੀ ਜੀ
ਮੈਂ ਇੱਕ ਸੀਨੀਅਰ ਜਰਨਲਿਸਟ ਹਰਿਆਣਾ ਨਾਲ ਸੰਬੰਧ ਰੱਖਦੇ ਆ, ਉਹਨਾਂ ਨਾਲ ਗੱਲ ਕਰ ਰਿਹਾ ਸੀ। ਉਹ ਕਹਿੰਦਾ ਕਿ ਮੇਰਾ ਇੱਕ ਛੋਟਾ ਜਿਹਾ ਪਿੰਡ ਹੈ, ਮੇਰੇ ਪਿੰਡ ਚੋਂ ਕਹਿੰਦਾ ਸੱਤ ਸੌ ਜਿਹੜਾ ਨੌਜਵਾਨ ਹੈ ਉਹ ਪ੍ਰਵਾਸ ਕਰ ਚੁੱਕਿਆ, ਬਾਹਰ ਜਾ ਚੁੱਕਿਆ।
ਹੂੰ ਜੀ
ਜਾਣੀ ਇਹ ਇਹ ਅੱਗ ਇਕੱਲੀ ਪੰਜਾਬ 'ਚ ਹੀ ਨਹੀਂ ਲੱਗੀ, ਹਰਿਆਣੇ 'ਚ ਵੀ ਲੱਗੀ ਹੈ।
ਹੂੰ ਹੂੰ
ਜਿੱਥੇ ਜਿੱਥੇ ਵੀ ਕਿਸਾਨੀ ਹੈ, ਕਿਸਾਨੀ ਦੀ ਤਬਾਹੀ ਹੈ, ਕੋਈ ਫਾਹੇ ਲੈ ਰਿਹਾ, ਉਹਨਾਂ ਨੂੰ ਢੁਕਵਾਂ ਰੁਜ਼ਗਾਰ ਨਹੀਂ ਮਿਲ ਰਿਹਾ ਤੇ ਉਹ ਕੋਸ਼ਿਸ਼ ਕਰ ਰਹੇ ਕਿ ਆਪਣੇ ਬੱਚਿਆਂ ਨੂੰ ਬਾਹਰ ਭੇਜ ਦਈਏ। ਸੋ ਜਦੋਂ ਪਿੰਡਾਂ ਦੇ ਪਿੰਡ ਖਾਲੀ ਹੋਣਗੇ ਨਾ ਨਵਦੀਪ, ਪ੍ਰਵਾਸੀਆਂ ਨੂੰ ਕਿੰਨੀ ਕੁ ਦੇਰ ਰੋਕਿਆ ਜਾ ਸਕਦਾ?
ਜੀ ਬਿਲਕੁਲ। ਹੂੰ
ਜੇ ਪਿੰਡ ਹੀ ਖਾਲੀ ਹੈ, ਉੱਥੇ ਲੋਕਾਂ ਨੇ ਤਾਂ ਆ ਕੇ ਰਹਿਣਾ ਹੀ ਰਹਿਣਾ।
ਜੀ ਜੀ ਜੀ
ਸਥਿਤੀ ਬੜੀ ਅਜੀਬ ਕਿਸਮ ਦੀ ਬਣੀ ਵੀ ਹੈ। ਪਿੰਡਾਂ ਵਾਲੇ ਕੋਸ਼ਿਸ਼ ਕਰ ਰਹੇ ਕਰਕੇ ਵੀ ਸ਼ਾਇਦ ਅਸੀਂ ਆਪਣਾ ਸੱਭਿਆਚਾਰ, ਆਪਣਾ ਜਿਹੜਾ ਪੁਰਾਤਨ ਵਿਰਸਾ ਹੈਗਾ, ਉਹਨੂੰ ਬਚਾ ਸਕੀਏ, ਪਰ ਜਿੱਦਾਂ ਦੀ ਸਥਿਤੀ ਹੈ, ਜੇ ਵਿਰਸੇ ਵਾਲੇ ਨਹੀਂ ਰਹਿਣਗੇ ਤਾਂ ਵਿਰਸਾ ਬਚਾਉਣਾ ਕਿਸ ਨੇ ਹੈ?
ਹੂੰ ਹੂੰ ਸਮਾਂ ਸਿੱਧੂ ਸਾਹਿਬ ਆਪਣੇ ਕੋਲੇ ਬਿਲਕੁਲ ਵੀ ਨਹੀਂ ਰਿਹਾ, ਪਰ ਜਾਂਦੇ ਜਾਂਦੇ ਦਰਸ਼ਕਾਂ ਨੂੰ ਇਹ ਜ਼ਰੂਰ ਦੱਸ ਕੇ ਜਾਓ ਕਿ ਖਬਰਾਂ ਨੇ ਕਿ ਨਵਜੋਤ ਸਿੰਘ ਸਿੱਧੂ ਫਿਰ ਤੋਂ ਰਾਜਨੀਤੀ ਦੇ ਵਿੱਚ ਵਾਪਸ ਆ ਸਕਦੇ ਨੇ।
ਜੀ ਨਵਦੀਪ। ਨਵਦੀਪ, ਨਵਜੋਤ ਸਿੱਧੂ ਉਹ ਆਗੂ ਆ, ਜਦੋਂ ਕੋਈ ਨਾ ਕੋਈ ਮੈਸੇਜ ਦਿੰਦਾ ਹੈ ਤਾਂ ਉਹਦੇ ਮੈਸੇਜ ਤੇ ਚਰਚਾ ਜ਼ਰੂਰ ਛਿੜਦੀ ਹੈ। ਉਹਨੇ ਇੱਕ ਮੈਸੇਜ ਦਿੱਤਾ ਹੈ ਕਿ ਵੀ ਇਸ ਤਰ੍ਹਾਂ ਜੇ ਸ਼ਤਰੰਜ ਦੀ ਗੇਮ ਦੇ ਵਿੱਚ ਜੇ ਵਜ਼ੀਰ ਮਾਰਿਆ ਜਾਏਗਾ ਜਾਂ ਜੇ ਆਦਮੀ ਦੀ ਕਿਸੇ ਦੀ ਜ਼ਮੀਰ ਮਾਰੀ ਜਾਏਗੀ ਤਾਂ ਸਮਝੋ ਕਿ ਉਸ ਦੀ ਖੇਡ ਖਤਮ ਹੈ। ਇਹਦੇ ਤੋਂ ਹੀ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਕਿ ਕਿਉਂਕਿ ਹੁਣ ਕ੍ਰਿਕਟ ਦੇ ਮੈਚ ਜਿਹੜੇ ਜਿੱਦਾਂ ਪਹਿਲਾਂ ਉੱਧਰੋਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਸੀ, ਉਹ ਸਮਾਪਤ ਹੋ ਗਈ ਹੈ, ਵਾਪਸ ਆ ਸਕਦੇ ਹੈ। ਪਿਛਲੇ ਦਿਨਾਂ 'ਚ ਉਹ ਆਪਣੇ ਇੱਕ ਸਹਿਯੋਗੀ ਦੇ ਘਰ ਜਿਹੜਾ ਹੈਗਾ ਕੋਈ ਇੱਦਾਂ ਦਾ ਉਹਨਾਂ ਦੇ ਘਰ ਸੋਗ ਵਾਪਰ ਗਿਆ ਸੀ, ਉਹਦਾ ਹਾਲ ਚਾਲ ਪੁੱਛਣ ਵੀ ਗਏ ਹੈ।
ਜੀ।
ਉੱਥੇ ਵੀ ਜਾ ਕੇ ਮੀਡੀਆ ਵਾਲਿਆਂ ਨੇ ਉਹਨਾਂ ਨਾਲ ਗੱਲਬਾਤ ਕੀਤੀ ਹੈ, ਪਰ ਅਜੇ ਕਿਹਾ ਨਹੀਂ ਜਾ ਸਕਦਾ ਕਿ ਕਿਸ ਕਦਰ ਵਾਪਸ ਆਉਂਦੇ ਆ ਕਿ ਨਹੀਂ ਆਉਂਦੇ।
ਹੂੰ
ਇਹ ਗੱਲ ਕਹਿ ਕੇ ਆਪਾਂ ਆਪਣੇ ਦਰਸ਼ਕਾਂ ਤੋਂ ਜ਼ਰੂਰ ਇਜਾਜ਼ਤ ਲੈਣੀ ਚਾਹਾਂਗੇ। ਮੈਂ ਅਕਸਰ ਕਹਿਣਾ ਹੁੰਦਾ ਕਿ ਨਵਜੋਤ ਸਿੱਧੂ ਉਹ ਆਗੂ ਹੈ, ਲੋਕ ਤਾਂ ਸੜਕਾਂ ਤੇ ਬੋਰਡ ਲਾਉਂਦੇ, ਨੇਤਾ ਤਾਂ ਸੜਕਾਂ ਤੇ ਬੋਰਡ ਲਾਉਂਦੇ ਆ ਕਿ ਸਾਡੀ ਗੱਲ ਹੋਵੇ, ਲੋਕਾਂ 'ਚ ਚਰਚਾ ਹੋਵੇ। ਨਵਜੋਤ ਸਿੱਧੂ ਉਹ ਆਗੂ ਹੈ, ਜਦੋਂ ਘਰਾਂ 'ਚ ਬੈਠਾ ਹੁੰਦਾ ਤਦ ਵੀ ਉਹਦੀ ਮੀਡੀਆ 'ਚ ਚਰਚਾ ਹੁੰਦੀ ਹੈ। ਸੋ ਇਹ ਵੀ ਉੱਦਾਂ ਦੀ ਚਰਚਾ ਹੈ। ਇਹ ਨਵਜੋਤ ਸਿੱਧੂ ਹੀ ਦੱਸ ਸਕਦੇ ਆ ਕਿ ਕਦੋਂ ਸਿਆਸਤ 'ਚ ਆਉਣਗੇ ਜਾਂ ਨਹੀਂ ਆਉਣਗੇ, ਪਰ ਮੀਡੀਆ 'ਚ ਜ਼ਰੂਰ ਇਹ ਚਰਚਾ ਦਾ ਵਿਸ਼ਾ ਬਣਿਆ ਕਿ ਅਗਲੇ ਦਿਨਾਂ ਨਵਜੋਤ ਸਿੱਧੂ ਫਿਰ ਮੁੜ ਕੇ ਸਰਗਰਮ ਰਾਜਨੀਤੀ 'ਚ ਆ ਸਕਦੇ ਆ।
ਹੂੰ ਜੀ ਜੀ ਬਿਲਕੁਲ। ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਵੇਖਦੇ ਹੋ, ਤੁਹਾਡੇ ਬਹੁਤ ਸਾਰੇ ਸੁਨੇਹੇ ਸਾਡੇ ਤੱਕ ਪਹੁੰਚਦੇ ਨੇ, ਕੋਸ਼ਿਸ਼ ਕਰਦੇ ਹੁੰਦੇ ਹਾਂ ਸਮਾਂ ਰਹਿੰਦੇ ਉਹਨਾਂ ਦੇ ਜਵਾਬ ਜ਼ਰੂਰ ਦਿੱਤੇ ਜਾਣ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ, ਮਿਲਾਂਗੇ ਆਪਾਂ ਕੱਲ੍ਹ ਕੁਝ ਹੋਰ ਨਵੇਂ ਮੁੱਦਿਆਂ ਦੇ ਨਾਲ, ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।